ਮੇਰੇ ਨੋਨ, ਮੇਰੇ ਆਪ ਦੇ ਘਰ ਦੇ ਵਿੱਚ ਹੀ ਮੇਰੀ ਭਤੀਜ ਭਤੀਜੀ ਲੱਗਦੀ ਉਹ ਬੱਚੀ ਜਿੱਥੇ ਗਿਆਨੀ ਹਰਪ੍ਰੀਤ ਸਿੰਘ ਵਿਆਹਿਆ। ਇਹਨਾਂ ਦੇ ਵਿਆਹ ਨੂੰ ਹੋਏ ਨੂੰ ਤਾਂ ਮੁੱਦਤਾਂ ਹੋ ਗਈਆਂ। ਉਹ ਬੱਚੀਆਂ ਜਦੋਂ ਦੋ ਪੈਦਾ ਹੋ ਗਈਆਂ ਤੇ ਕਹਿੰਦਾ ਤੂੰ ਤਾਂ ਕੁੜੀਆਂ ਹੀ ਜੰਮਦੀ ਐ, ਇਹਨੂੰ ਮੁੰਡੇ ਦੀ ਭੁੱਖ ਸੀ, ਉਹਨੂੰ ਕੁੱਟਮਾਰ ਕਰਿਆ ਕਰੇ, ਬੜੀਆਂ ਪੰਚਾਇਤਾਂ ਹੋਈਆਂ। ਨੌਂ ਸਾਲ ਤੱਕ ਕੇਸ ਚੱਲਿਆ ਜੱਜ ਸਾਹਿਬ ਦੇ ਸਾਹਮਣੇ। ਨੌਂ ਸਾਲ ਮਤਲਬ ਹੁਣ ਹੋ ਗਏ, ਮਤਲਬ ਉਹ ਕੁੜੀ ਦਾ ਤਲਾਕ ਹੋਏ ਨੂੰ ਅਠਾਰਾਂ ਉੱਨੀ ਸਾਲਾਂ ਬਾਅਦ ਇਹਨੂੰ ਜਾਗ ਆਈ ਹੈ। ਉਹਦਾ ਮਾਨਾ ਮੱਤਾ ਖਾਲਸਾ ਅਫਗਾਨਾ ਤੋਂ, ਮੁਗਲਾਂ ਤੋਂ ਧੀਆਂ ਭੈਣਾਂ ਛੁਡਾ ਕੇ ਘਰੋਂ ਘਰੀ ਪਹੁੰਚਾ ਕੇ ਆਇਆ ਕਰਦਾ ਸੀ। ਤਾਂ ਤੇ ਸਿਰਜਿਆ ਇੱਕ ਨੈਰੇਟਿਵ ਘੜ ਲਿਆ ਕਿ ਗਿਆਨੀ ਹਰਪ੍ਰੀਤ ਸਿੰਘ ਦੀ ਕਿਰਦਾਰ ਕੁਸ਼ੀ ਕਰੀਏ, ਉਹਨੂੰ ਮਾਨਸਿਕ ਤੌਰ ਤੇ ਇੰਨਾ ਕਮਜ਼ੋਰ ਕਰ ਦਈਏ ਕਿ ਉਹ ਬੰਦਾ ਪਿੱਛੇ ਹਟ ਜੇ। ਅੱਜ ਜਿਹੜਾ ਹਫਤਾ ਚੱਲ ਰਿਹਾ ਹੈ ਤੇ ਅੱਜ ਇਹਨਾਂ ਦਾ ਕੰਮ ਕੀ ਸੀ ਸ਼੍ਰੋਮਣੀ ਕਮੇਟੀ ਦਾ? ਲੋਕਾਂ ਨੂੰ ਜਾਗਰੂਕ ਕਰਦੇ, ਬੱਸਾਂ ਦੀਆਂ ਬੱਸਾਂ ਭਰ ਕੇ ਅੱਜ ਜਾ ਰਹੀਆਂ, ਚਮਕੌਰ ਸਾਹਿਬ ਸਭਾ ਲੱਗੀ ਹੋਈ ਹੈ, ਕੋਈ ਫਤਿਹਗੜ੍ਹ ਸਾਹਿਬ ਸਿੱਖ ਸੰਗਤਾਂ ਜਾ ਰਹੀਆਂ, ਤੇ ਇਹਨਾਂ ਨੇ ਕੀ ਕੰਮ ਵਿੱਢ ਰਿਹਾ? ਗਿਆਨੀ ਹਰਪ੍ਰੀਤ ਸਿੰਘ ਦੀ ਕਿਰਦਾਰਕੁਸ਼ੀ ਕਰੋ। ਗਿਆਨੀ ਹਰਪ੍ਰੀਤ ਸਿੰਘ ਇੱਕ ਉੱਚ ਸ਼ਖਸੀਅਤ ਦਾ ਮਾਲਕ ਹੈ ਬਹੁਤ ਪੜ੍ਹਿਆ ਲਿਖਿਆ ਸਿੱਖ ਚਿੰਤਕ ਹੈ, ਔਰ ਬਾਦਲ ਕਿਆਂ ਨੂੰ ਇੱਕ ਸਜ਼ਾ ਮਿਲੀ ਸੀ ਅਕਾਲ ਤਖਤ ਸਾਹਿਬ ਤੋਂ, ਜੋ ਇਹਨਾਂ ਨੇ ਗੁਨਾਹ ਕੀਤੇ ਸੀ।
ਜੀ,
ਗਲਤੀਆਂ ਹੋਰ ਹੁੰਦੀਆਂ ਪਰ ਇਹਨਾਂ ਦੀਆਂ ਗਲਤੀਆਂ ਨਹੀਂ ਸੀ, ਗੁਨਾਹ ਸੀ। ਬੇਅੰਤੇ ਬੁੱਚੜ ਨੇ, ਕੇਪੀਐਸ ਗਿੱਲ ਨੇ ਕਿੰਨੇ ਤਸ਼ੱਦਦ ਕੀਤੇ ਸਿੱਖਾਂ ਤੇ, ਸਿੱਖਾਂ ਦੀਆਂ ਧੀਆਂ ਭੈਣਾਂ ਦੀ ਇੱਜ਼ਤਾਂ ਥਾਣਿਆਂ 'ਚ ਰੋਲੀਆਂ, ਸਾਰਿਆਂ ਦਾ ਗੁਨਾਹਗਾਰ ਇਹ ਬਾਦਲ ਹੈ। ਦਾ ਸਾਧ ਨੇ ਮਾਫੀ ਮੰਗੀ ਨਹੀਂ, ਧੱਕੇ ਨਾਲ ਹੀ ਮਤਲਬ ਜਥੇਦਾਰਾਂ ਤੋਂ ਮਾਫੀ ਦਵਾਤੀ ਤੇ ਬਾਨਵੇਂ ਲੱਖ ਰੁਪਈਆ ਸ਼੍ਰੋਮਣੀ ਕਮੇਟੀ ਦਾ, ਸੰਗਤ ਦਾ ਪੈਸਾ, ਜਿਹਦੇ ਰੁਪਈਆ ਰੁਪਈਆ ਮੱਥਾ ਟੇਕਿਆ, ਉਹਦੇ ਇਸ਼ਤਿਹਾਰ ਅਖਬਾਰਾਂ 'ਚ ਲਵਾਤੇ ਕਿ ਸੌਦਾ ਸਾਧ ਨੇ ਮਾਫੀ ਮੰਗੀ ਹੈ। ਕੀ ਕੀਤਾ ਉਸ ਨੂੰ? ਸਾਡੂ ਨੂੰ ਪੱਤਰਕਾਰ ਵੀ ਪ੍ਰੋਵਾਈਡ ਕਰਾਏ, ਉਹਨੂੰ ਕੋਈ ਪੈਸੇ ਦਿੱਤੇ, ਜੋ ਵੀ ਕੀਤਾ, ਪੱਤਰਕਾਰ ਵੀ ਪ੍ਰੋਵਾਈਡ ਕਰਾਏ, ਉਹ ਵੀ ਆਡੀਓ ਚੱਲਦੀ ਹੈ YouTube ਤੇ, Facebook ਤੇ ਚੱਲੀ ਜਾਂਦੀ ਹੈ ਇਹਨਾਂ ਨੇ ਕੀ ਕੀਤਾ ਵੀ ਗਿਆਨੀ ਜੀ ਨੂੰ ਮਾਨਸਿਕ ਤੌਰ ਤੇ ਹੀ ਤਣਾਅ ਦੇ ਦਈਏ।
ਜੀ। ਸਤਿ ਸ਼੍ਰੀ ਅਕਾਲ ਜੀ, Lok Rah TV ਤੇ ਸਵਾਗਤ ਤੁਹਾਡਾ ਸਵਾਗਤ ਹੈ। ਮੈਂ ਹਾਂ ਜਸਵਿੰਦਰ ਸਿੰਘ। ਅੱਜ ਅਸੀਂ ਅਕਾਲੀ ਦਲ ਦੀ ਸਿਆਸਤ ਵਿੱਚ ਜੋ ਤੂਫਾਨ ਆਇਆ ਹੋਇਆ, ਉਸ ਸੰਬੰਧੀ ਗੱਲਬਾਤ ਕਰਨ ਲਈ ਸਾਡੇ ਨਾਲ ਉੱਘੇ ਸਿੱਖ ਚਿੰਤਕ ਤੇ shiromniakalidalamritsar ਦੇ ਇਸਤਰੀ ਵਿੰਗ ਦੇ ਪ੍ਰਧਾਨ ਬੀਬੀ ਰਜਿੰਦਰ ਕੌਰ ਖਾਲਸਾ। ਪਹਿਲਾਂ ਬੀਬੀ ਜੀ ਦਾ ਅਸੀਂ ਸਵਾਗਤ ਕਰਦੇ ਹਾਂ, ਉਸ ਤੋਂ ਬਾਅਦ ਉਹਨਾਂ ਨਾਲ ਗੱਲਬਾਤ ਕਰ। ਬੀਬੀ ਜੀ, ਤੁਹਾਡਾ ਬਹੁਤ ਬਹੁਤ ਸਵਾਗਤ ਹੈ Lok Rah TV ਤੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬੀਬੀ ਜੀ, ਸਭ ਤੋਂ ਪਹਿਲਾ ਸਵਾਲ ਇਹ ਹੈ ਕਿ ਅਕਾਲੀ ਦਲ ਪੰਥ ਦੀ ਨੁਮਾਇੰਦਾ ਜਥੇਬੰਦੀ ਕਿਹਾ ਜਾਂਦਾ ਹੈ ਤੇ ਪੁਰਾਤਨ ਸਮਿਆਂ ਵਿੱਚ ਇੱਕ ਗੱਲਬਾਤ ਆਮ ਤੌਰ ਤੇ ਨਿਕਲ ਕੇ ਸਾਹਮਣੇ ਆਉਂਦੀ ਸੀ ਕਿ ਜਦੋਂ ਕਿਤੇ ਕਿਸੇ ਵੀ ਵਰਗ ਦੀਆਂ ਧੀਆਂ ਭੈਣਾਂ ਨੂੰ ਕੋਈ ਅਬਦਾਲੀ ਵਰਗੇ ਲਿਜਾਂਦੇ ਸੀ ਤਾਂ ਸਿੱਖ ਧੀਆਂ ਭੈਣਾਂ ਦੀ ਇੱਜ਼ਤ ਦੀ ਰਾਖੀ ਕਰਦੇ ਸੀ। ਅੱਜ ਆਪਣਾ ਸਿੱਖ ਕੌਮ ਦਾ ਜਥੇਦਾਰ ਭਾਈ ਹਰਪ੍ਰੀਤ ਸਿੰਘ ਹੈਗੇ, ਉਹਨਾਂ ਦੇ ਪਰਿਵਾਰ ਤੇ ਹੀ, ਉਹਨਾਂ ਦੀਆਂ ਪਰਿਵਾਰ ਦੀਆਂ ਔਰਤਾਂ ਤੇ ਹੀ ਅਕਾਲੀ ਦਲ ਵੱਲੋਂ ਟਰੋਲ ਕੀਤੇ ਜਾ ਰਹੇ ਆ, ਉਸ ਨੂੰ ਕਿਸ ਤਰ੍ਹਾਂ ਦੇਖਦੇ ਹੋ? ਪਹਿਲਾਂ ਸਭ ਤੋਂ ਪਹਿਲਾਂ ਇਹੀ ਸਵਾਲ ਹੈ ਸਾਡਾ।
ਜਸਵਿੰਦਰ ਜੀ, ਬਹੁਤ ਸੋਹਣਾ ਸਵਾਲ ਤੁਸੀਂ ਕੀਤਾ। ਪੁਰਾਤਨ ਸਿੰਘਾਂ ਦੀਆਂ ਤਾਂ ਕਹਾਣੀਆਂ ਜਾਂ ਕਥਾਵਾਂ ਆਪਾਂ ਜਿੰਨਾ ਵੀ ਮਤਲਬ ਬੋਲੀ ਜਾਈਏ, ਭਾਵੇਂ ਸਾਰੀ ਰਾਤ ਸਾਰਾ ਦਿਨ ਲੱਗ ਜੇ, ਥੋੜੀਆਂ।
ਜਦੋਂ ਵੀ ਕਦੇ ਜਿੰਨੇ ਵੀ ਧਾੜਵੀ ਆਏ ਆ, ਚਾਹੇ ਉਹ ਅਫਗਾਨ ਸੀ ਤੇ ਚਾਹੇ ਉਹ ਮੁਗਲ ਸੀ, ਉਹ ਪੰਜਾਬ ਦੇ ਰਸਤੇ ਹੀ ਆਉਂਦੇ ਸੀ। ਤੇ ਜਦੋਂ ਦਿੱਲੀ ਨੂੰ ਲੁੱਟ ਕੇ ਵਾਪਸ ਜਾਣ ਲੱਗਦੇ ਸੀ ਤਾਂ ਸਿੱਖਾਂ ਨੇ ਕੀ ਕਰਨਾ ਵੀ ਰਸਤੇ 'ਚ ਉਹਨਾਂ ਦਾ ਲੁੱਟ ਦਾ ਮਾਲ ਲੁੱਟ ਲੈਣਾ ਤਾਂ ਉਹਨਾਂ ਨੇ ਇੱਕ ਵਾਰੀ ਆਪਦੇ ਚੌਧਰੀਆਂ ਦਾ ਇਕੱਠ ਕੀਤਾ, ਨਾਦਰ ਸ਼ਾਹ ਨੇ ਚੌਧਰੀਆਂ ਦਾ ਇਕੱਠ ਕਰਕੇ ਕਹਿੰਦਾ ਇਹ ਕੌਣ ਲੋਕ ਆ ਜਿਹੜਾ ਮੇਰਾ ਲੁੱਟ ਦਾ ਮਾਲ ਲੁੱਟ ਲੈਂਦੇ ਆ ਤੇ ਕਿੱਡੇ ਕੁ ਦਲੇਰ ਹੋਣਗੇ ਵੀ ਮੈਂ ਇਹਨਾਂ ਦਾ ਕਿਲ੍ਹਾ ਕੋਟ ਸਾੜ ਦੂੰ ਤੇ ਰਹਿੰਦੇ ਕਿੱਥੇ ਵੀ ਮੈਂ ਇਹਨਾਂ ਦੇ ਘਰ-ਬਾਰ ਤਬਾਹ ਕਰ ਦੂੰ।
ਜੀ ਜੀ। ਜੀ। ਜੀ,
ਤਾਂ ਉਹਨਾਂ ਚੌਧਰੀਆਂ ਨੇ ਕਿਹਾ ਵੀ ਜੀ ਇਹ ਗੁਰੂ ਦੇ ਸਿੱਖ ਹੈ ਇਹ ਘੋੜਿਆਂ ਦੀਆਂ ਕਾਠੀਆਂ ਤੇ ਰਹਿੰਦੇ ਆ ਤੇ ਕੰਦ ਮੂਲ ਪੱਤੇ ਖਾ ਕੇ ਗੁਜ਼ਾਰਾ ਕਰਦੇ ਆ ਕਾਮ ਕ੍ਰੋਧ ਲੋਭ ਹੰਕਾਰ ਦੇ ਨੇੜੇ ਨਹੀਂ ਆਉਂਦੇ, ਪੰਜ ਬਾਣੀਆਂ ਦੇ ਨਿਤਨੇਮੀ ਹੈ, ਅੰਮ੍ਰਿਤ ਛਕਿਆ।
ਜੀ, ਜੀ, ਜੀ।
ਤਾਂ ਉਹ ਕਹਿੰਦਾ ਵੀ ਜੇ ਸੱਚਮੁੱਚ ਜਿਵੇਂ ਤੂੰ ਦੱਸਿਆ ਜੇ ਐਵੇਂ ਦੇ ਆ ਤੇ ਇੱਕ ਦਿਨ ਦਿੱਲੀ ਤੇ ਰਾਜ ਕਰਨਗੇ। ਉਹ ਟਾਈਮ ਆਇਆ, ਜਥੇਦਾਰ ਬਘੇਲ ਸਿੰਘ ਨੇ ਦਿੱਲੀ ਦੇ ਲਾਲ ਕਿਲੇ ਤੇ ਕੇਸਰੀ ਪਰਚਮ ਲਹਿਰਾਇਆ। ਇਹ ਸਾਡਾ ਮਾਨਾ ਮੱਤਾ ਸ਼ਾਨਾ ਮੱਤਾ ਇਤਿਹਾਸ ਹੈ। ਗੁਰੂ ਦਾ ਮਾਨਾ ਮੱਤਾ ਖਾਲਸਾ ਅਫਗਾਨਾਂ ਤੋਂ ਮੁਗਲਾਂ ਤੋਂ ਧੀਆਂ ਭੈਣਾਂ ਛੁਡਾ ਕੇ ਘਰੋਂ ਘਰੀ ਪਹੁੰਚਾ ਕੇ ਆਇਆ ਕਰਦਾ ਸੀ ਔਰ ਤੁਸੀਂ ਇਹ ਵੇਖੋ ਵੀ ਜਿੱਥੇ ਵੀ ਕਿਤੇ ਕੋਈ ਘਟਨਾ ਵਾਪਰਦੀ ਹੈ, ਚਾਹੇ ਹੁਣ ਪਿਛਲੇ ਸਮੇਂ 'ਚ ਹੀ ਇੱਕ ਲੜਕੀ ਸੀ ਡਾਕਟਰ, ਉਹਦਾ ਮਤਲਬ ਰੇਪ ਹੋਇਆ, ਤਾਂ ਉਹ ਇਹੀ ਕਹਿੰਦੇ ਆ ਕਿ ਸਾਨੂੰ ਸਾਡੇ ਪੇਰੈਂਟਸ ਨੇ ਕਿਹਾ ਵੀ ਟੈਕਸੀ ਤੇ ਬੈਠਣਾ ਤਾਂ ਟੈਕਸੀ ਡਰਾਈਵਰ ਸਿੱਖ ਹੋਵੇ, ਜੇ ਰੇਲ ਗੱਡੀ 'ਚ ਸਫ਼ਰ ਕਰਨਾ ਤੁਹਾਡੀ ਕੋਸ਼ਿਸ਼ ਹੋਵੇ ਕਿ ਸਾਡੇ ਡੱਬੇ 'ਚ ਸਿੱਖ ਬੰਦਾ ਸਫ਼ਰ ਕਰ ਰਿਹਾ।
ਜੀ। ਸਿੱਖ ਹੋਵੇ।
ਇਹ ਸਾਡਾ ਕਿਰਦਾਰ ਹੈ ਸਿੱਖਾਂ ਦਾ।
ਕਿਰਦਾਰ
ਤੇ ਇਹ ਲੋਕ ਹੈ ਜਿਹੜੇ ਇਹਨਾਂ ਨੂੰ ਆਪਾਂ ਸਿੱਖ ਵੀ ਨਹੀਂ ਕਹਿ ਸਕਦੇ।
ਜੀ।
Gaini Harpreet Singh ਇੱਕ ਉੱਚ ਸ਼ਖਸੀਅਤ ਦਾ ਮਾਲਕ ਹੈ ਬਹੁਤ ਪੜ੍ਹਿਆ ਲਿਖਿਆ ਸਿੱਖ ਚਿੰਤਕ ਹੈ।
ਜੀ,
ਔਰ ਬਾਦਲ ਕਿਆਂ ਨੂੰ ਇੱਕ ਸਜ਼ਾ ਮਿਲੀ ਸੀ ਅਕਾਲ ਤਖਤ ਸਾਹਿਬ ਤੋਂ, ਜੋ ਇਹਨਾਂ ਨੇ ਗੁਨਾਹ ਕੀਤੇ ਸੀ, ਗਲਤੀਆਂ ਹੋਰ ਹੁੰਦੀਆਂ ਪਰ ਇਹਨਾਂ ਦੀਆਂ ਗਲਤੀਆਂ ਨਹੀਂ ਸੀ, ਗੁਨਾਹ ਸੀ ਜਿਹੜਾ ਇਹਨਾਂ ਨੇ ਕੋਟਕਪੂਰੇ ਦੇ ਚੌਂਕ 'ਚ ਪਾਠ ਕਰਦੀਆਂ ਸੰਗਤਾਂ ਤੇ ਗੰਦੇ ਪਾਣੀ ਦੀਆਂ ਬੁਛਾੜਾਂ ਮਾਰੀਆਂ ਪਾਠ ਕਰਦੇ ਲੋਕਾਂ ਤੇ ਸਵੇਰੇ ਅੰਮ੍ਰਿਤ ਵੇਲੇ। ਫਿਰ ਉਹਨਾਂ ਨੂੰ ਮਤਲਬ ਦੋ ਸਿੰਘਾਂ ਨੂੰ ਸ਼ਹੀਦ ਕੀਤਾ, ਮਤਲਬ ਕ੍ਰਿਸ਼ਨ ਭਗਵਾਨ ਸਿੰਘ ਤੇ ਆਪਣੇ ਗੁਰਜੀਤ ਸਿੰਘ ਸਰਾਵਾਂ ਨੂੰ। ਗਾਂਹ ਜਾ ਕੇ ਦੋ ਸਿੱਖਾਂ ਤੇ ਝੂਠਾ ਪਰਚਾ ਪਾ ਕੇ ਰੁਪਿੰਦਰ ਜਸਵਿੰਦਰ ਤੇ ਟੌਰਚਰ ਹੋਏ ਸੀ ਇਸ ਸਟਾਫ 'ਚ, ਤੇ ਸਾਰੇ ਸੰਸਾਰ ਨੂੰ ਇੱਕ ਮੈਸੇਜ ਦਿੱਤਾ ਕਿ ਸਿੱਖ ਆਪ ਹੀ ਆਪਣੇ ਗੁਰੂ ਦੀ ਬੇਅਦਬੀ ਕਰਦੇ ਆ। ਇਹ ਸਾਰੇ ਮਤਲਬ ਇਹਨਾਂ ਦੇ ਗੁਨਾਹ ਸੀ ਬਹੁਤ ਵੱਡੇ। ਫਿਰ ਇਹਨਾਂ ਦੇ ਟਾਈਮ 'ਚ ਹੀ ਜਥੇਦਾਰ ਕੌਂਕੇ ਦੀ ਮਤਲਬ ਸ਼ਹੀਦੀ ਹੁੰਦੀ ਹੈ ਭਾਵਾਂ ਦੀ। ਉਸ ਸਮੇਂ ਬਾਦਲ ਮੁੱਖ ਮੰਤਰੀ ਨਹੀਂ ਸੀ, ਪਰ ਇਹਨੇ ਸਿੱਖਾਂ ਨਾਲ ਇੱਕ ਵਾਅਦੇ ਕੀਤੇ ਸੀ ਕਿ ਜਿੰਨੇ ਵੀ ਕੇਪੀਐਸ ਗਿੱਲ ਨੇ, ਬੇਅੰਤ ਸਿੰਘ ਨੇ ਤਸ਼ੱਦਦ ਕੀਤੇ ਸਿੱਖਾਂ ਦੇ, ਝੂਠੇ ਪੁਲਿਸ ਮੁਕਾਬਲੇ ਕੀਤੇ ਆ, ਨੌਜਵਾਨਾਂ ਨੂੰ ਕੋਹ ਕੋਹ ਕੇ ਮਾਰਿਆ, ਸੱਤਰ ਅੱਸੀ ਹਜ਼ਾਰ ਨੌਜਵਾਨ ਬੱਚੇ, ਦਸਵੀਂ ਦਸਵੀਂ ਚ ਪੜ੍ਹਦੇ ਬੱਚੇ, ਆਪਣੇ ਲਾਗੇ ਪਿੰਡ ਕਰੀਰ ਵਾਲੀ ਦਾ ਤੇਰਾਂ ਸਾਲ ਦਾ ਭਜੰਗੀ ਸਿੰਘ ਸ਼ਹੀਦ ਹੋਇਆ। ਉਹਦੇ ਨੇ ਲੋਕਾਂ ਨਾਲ ਬਾਦਲ ਨੇ ਵਾਅਦੇ ਕੀਤੇ ਸੀ ਕਿ ਮੈਂ ਭਾਈ ਜਿਹੜੇ ਪੁਲਿਸ ਵਾਲਿਆਂ ਨੇ ਝੂਠੇ ਪੁਲਿਸ ਮੁਕਾਬਲੇ ਕੀਤੇ ਉਹਨਾਂ ਦਾ ਮੈਂ ਸਾਰਾ ਹਿਸਾਬ ਕਰੂੰਗਾ, ਉਹਨਾਂ ਦੀ ਡਿਮੋਸ਼ਨ ਕਰੂੰਗਾ। ਜਥੇਦਾਰ ਕੌਂਕੇ ਦੀ ਸ਼ਹੀਦੀ ਹੁੰਦੀ ਹੈ ਜਗਰਾਉਂ ਸੀ ਸਟਾਫ ਚ ਸਵਰਨ ਸਿੰਘ ਕੋਟਨਾ, ਉਹਨਾਂ ਨੂੰ ਮਤਲਬ ਤਸ਼ੱਦਦ ਕਰਦਾ, ਉਹਨਾਂ ਦੀ ਬਾਡੀ ਦੇ ਟੁਕੜੇ ਟੁਕੜੇ ਕਰਕੇ ਨਹਿਰ 'ਚ ਸਿੱਟ ਦਿੱਤੇ ਜਾਂਦੇ ਆ। ਉਸੇ ਸਵਰਨ ਸਿੰਘ ਕੋਟਨੇ ਨੂੰ ਤਰੱਕੀ ਦਿੰਦੇ ਆ। ਤਿਵਾੜੀ ਕਮਿਸ਼ਨ ਬਣਾਇਆ ਬਾਦਲ ਨੇ, ਪੱਚੀ ਸਾਲ ਤਿਵਾੜੀ ਕਮਿਸ਼ਨ ਦੀ ਰਿਪੋਰਟ ਆ ਗਈ, ਉਹ ਰਿਪੋਰਟ ਦੱਬ ਕੇ ਰੱਖੀ।
ਸੌਦਾ ਸਾਧ ਨੇ ਮਾਫੀ ਮੰਗੀ ਨਹੀਂ, ਧੱਕੇ ਨਾਲ ਹੀ ਮਤਲਬ ਜਥੇਦਾਰਾਂ ਤੋਂ ਮਾਫੀ ਦਵਾਤੀ ਤੇ ਬਾਨਵੇਂ ਲੱਖ ਰੁਪਈਆ ਸ਼੍ਰੋਮਣੀ ਕਮੇਟੀ ਦਾ, ਸੰਗਤ ਦਾ ਪੈਸਾ, ਜਿਹਦੇ ਰੁਪਈਆ ਰੁਪਈਆ ਮੱਥਾ ਟੇਕਿਆ, ਉਹਦੇ ਇਸ਼ਤਿਹਾਰ ਅਖਬਾਰਾਂ ਚ ਲਵਾਤੇ ਕਿ ਸੌਦਾ ਸਾਧ ਨੇ ਮਾਫੀ ਮੰਗੀ ਹੈ। ਬੜੇ ਇਹਨਾਂ ਦੇ ਸਿਰ ਗੁਨਾਹ ਬੋਲਦੇ ਆ। ਅਠੱਤਰ ਵਿੱਚ ਨਿਰੰਕਾਰੀ ਕਾਂਡ ਹੋਇਆ, ਤੇਰਾਂ ਸਿੰਘ ਸ਼ਹੀਦ ਹੋ ਗਏ। ਅਖੰਡ ਕੀਰਤਨੀ ਜੱਥੇ ਦੇ ਬਾਹਠ ਬੰਦਿਆਂ ਨੂੰ ਨਿਰੰਕਾਰੀਆਂ ਤੇ ਕੇਸ ਚੱਲਿਆ ਪੰਜਾਬ ਤੋਂ ਬਾਹਰ, ਬਾਹਠ ਦੇ ਬਾਹਠ ਬਰੀ ਹੋ ਗਏ। ਇਹ ਸਾਰੇ ਘਟਨਾਕ੍ਰਮ 'ਚ ਇਹਨਾਂ ਦਾ ਦੋਸ਼ ਸੀ, ਨਿਰੰਕਾਰੀਆਂ ਨੂੰ ਆਪਦੀ ਕਾਰ 'ਚ ਇਹ ਛੱਡ ਕੇ ਆਏ। ਮਤਲਬ ਬਾਦਲ ਦਾ ਰਾਜ ਸੀ ਅਠੱਤਰ 'ਚ, ਕਿੱਡਾ ਮਤਲਬ ਉਸ ਦੁਖਾਂਤ ਤੋਂ ਬਾਅਦ ਕਿੱਡਾ ਘਟਨਾਕ੍ਰਮ ਵਾਪਰਿਆ ਸਿੱਖ ਕੌਮ ਦੇ ਨਾਲ, ਕੀ ਨਹੀਂ ਹੋਇਆ। ਬੇਅੰਤੇ ਬੁੱਚੜ ਨੇ, ਕੇਪੀਐਸ ਗਿੱਲ ਨੇ ਕਿੰਨੇ ਤਸ਼ੱਦਦ ਕੀਤੇ ਸਿੱਖਾਂ ਤੇ, ਸਿੱਖਾਂ ਦੀਆਂ ਧੀਆਂ ਭੈਣਾਂ ਦੀ ਇੱਜ਼ਤਾਂ ਥਾਣਿਆਂ 'ਚ ਰੋਲੀਆਂ, ਸਾਰਿਆਂ ਦਾ ਗੁਨਾਹਗਾਰ ਇਹ ਬਾਦਲ ਹੈ। ਜੇ ਸਾਡਾ ਮੁੱਖ ਮੰਤਰੀ ਸਿੱਖ ਹੋਵੇ, ਜਿਹਨੇ ਸਾਡੇ ਨਾਲ ਇਨਸਾਫ ਦਿਵਾਉਣਾ ਸੀ, ਤੇ ਉਹੀ ਸਾਡਾ ਇਹੋ ਜਿਹਾ ਬਣ ਗਿਆ ਕਿ ਉਹਨੇ ਚੁੱਪ ਰਿਹਾ। ਸੁਮੇਧ ਸੈਣੀ ਨੇ ਤਸ਼ੱਦਦ ਕੀਤੇ, ਸਵਰਨ ਸਿੰਘ ਘੋਟਨੇ ਨੇ ਤਸ਼ੱਦਦ ਕੀਤੇ, ਇਜ਼ਹਾਰ ਆਲਮ ਨੇ ਤਸ਼ੱਦਦ ਕੀਤੇ ਤੇ ਉਹਨਾਂ ਨੂੰ ਵੱਡੇ ਅਹੁਦੇ, ਸੁਮੇਧ ਸੈਣੀ ਨੂੰ ਇਹਨੇ ਬਣਾਤਾ ਡੀਜੀਪੀ, ਇਜ਼ਹਾਰ ਆਲਮ ਦੀ ਘਰ ਵਾਲੀ ਨੂੰ ਕੈਬਨਿਟ ਰੈਂਕ ਦਿੱਤਾ। ਇਹ ਜਦੋਂ ਆਪਦੀਆਂ ਗਲਤੀਆਂ ਬਖਸ਼ਾਉਣ ਗਏ ਅਕਾਲ ਤਖਤ ਸਾਹਿਬ ਤੇ, ਉੱਥੇ ਇਹਨਾਂ ਨੂੰ ਸਾਰੀਆਂ ਜਿਹੜੀਆਂ ਗਲਤੀਆਂ ਤਾਂ ਇਹਨਾਂ ਨੇ ਬਖਸ਼ਾ ਲੀਆਂ, ਸਜ਼ਾ ਵੀ ਲਵਾ ਲਈ, ਬਰਛਾ ਲੈ ਕੇ ਵੀ ਬਹਿ ਗਏ ਸਾਰੇ ਤਖਤਾਂ ਤੇ, ਸਜ਼ਾ ਲਾਇਆ ਇਹ ਪੂਰੀ ਕਰਿਆ ਏ। ਚਲੋ ਸਿੱਖ ਸੰਗਤ ਤੋਂ ਇਹਨਾਂ ਨੂੰ ਹਮਦਰਦੀ ਵੀ ਮਿਲੀ, ਪਰ ਇੱਕ ਉਹਦੇ ਵਿੱਚ ਮੱਦ ਕਹਿ ਲੋ, ਇੱਕ ਉਹਦੇ ਵਿੱਚ ਸ਼ਰਤ ਸੀ ਕਿ ਇਹਨਾਂ ਨੇ ਆਪਦੇ ਅਕਾਲੀ ਦਲ ਤੋਂ ਅਸਤੀਫਾ ਦੇਣਾ। ਉਹੀ ਇਹਨਾਂ ਨੂੰ ਨਾਗਵਾਰ ਗੁਜ਼ਰਿਆ। ਅਕਾਲੀ ਦਲ ਤੋਂ ਅਸਤੀਫਾ ਦੇਣਾ ਨਹੀਂ ਸੀ ਚਾਹੁੰਦੇ ਪ੍ਰਧਾਨਗੀ ਤੋਂ, ਤਾਂ ਕਰਕੇ ਇਹਨਾਂ ਨੇ ਸਾਰਾ ਇਹ ਇੱਕ ਬਿਰਤਾਂਤ ਸਿਰਜਿਆ ਬਿਰਤਾਂਤ ਸਿਰਜਿਆ, ਇੱਕ ਨੈਰੇਟਿਵ ਘੜ ਲਿਆ ਕਿ Gaini Harpreet Singh ਦੀ ਕਿਰਦਾਰ ਕੁਸ਼ੀ ਕਰੀਏ, ਉਹਨੂੰ ਮਾਨਸਿਕ ਤੌਰ ਤੇ ਇੰਨਾ ਕਮਜ਼ੋਰ ਕਰ ਦਈਏ ਕਿ ਉਹ ਬੰਦਾ ਪਿੱਛੇ ਹਟ ਜੇ।
ਜੀ
ਪਿਛਲੇ ਦਿਨ ਇਹਨਾਂ ਨੇ ਇੱਕ ਕਮੇਟੀ ਬਣਾਈ, ਤਿੰਨ ਮੈਂਬਰੀ ਕਮੇਟੀ, ਉਹਦੇ ਵਿੱਚ ਇਹਨਾਂ ਨੇ ਆਪਦੇ ਹੀ ਤਿੰਨ ਸ਼੍ਰੋਮਣੀ ਕਮੇਟੀ ਦੇ, ਅੰਤਰਿਮ ਕਮੇਟੀ ਦੇ ਮੈਂਬਰ ਲੈ ਲਏ, ਜੋ ਵੀ ਲੈ ਲਏ, ਤੇ ਵਿਰੋਧੀਆਂ ਦਾ ਕਿਉਂ ਨਹੀਂ ਲਿਆ? ਇੱਕ ਧੜਾ ਪੂਰਾ ਜਗੀਰ ਕੌਰ ਵਾਲਾ ਵੀ ਹੈ, ਉਹਨਾਂ ਦਾ ਇੱਕ ਮੈਂਬਰ ਲੈਂਦੇ। ਤੁਸੀਂ ਆਪ ਹੀ ਵਕੀਲ, ਆਪ ਹੀ ਜੱਜ, ਸਾਰਾ ਕੁਝ ਆਪ ਹੀ, ਨਾ ਕੋਈ ਮਤਲਬ ਕਿਸੇ ਦੀ ਸੁਣਵਾਈ ਕੀਤੀ, ਚੱਕ ਕੇ ਪੰਦਰਾਂ ਦਿਨ ਲਈ ਗਿਆਨੀ ਸਾਹਿਬ ਨੂੰ ਮੁਅੱਤਲ ਕਰਤਾ। ਕੱਲਾ ਮੁਅੱਤਲ ਹੀ ਨਹੀਂ ਕੀਤਾ, ਉਹਨਾਂ ਦੀ ਕਿਰਦਾਰ ਕੁਸ਼ੀ ਕਿਵੇਂ ਕਰ ਰਹੇ ਆ। ਉਹਨਾਂ ਦੀ ਮਤਲਬ ਸਾਲੀ ਜੋ ਉਹਨਾਂ ਤੋਂ ਬਹੁਤ ਛੋਟੀ ਹੈ, ਮੈਂ ਜੈਤੋ ਦੀ ਵਸਨੀਕ ਹਾਂ, ਮੇਰੇ ਪਿੰਡ ਹੀ, ਮੇਰੇ ਸ਼ਹਿਰ ਹੀ, ਮੇਰੇ ਨੋਨ, ਮੇਰੇ ਆਪਦੇ ਘਰ ਦੇ ਵਿੱਚ ਹੀ ਮੇਰੀ ਭਤੀਜ ਭਤੀਜੀ ਲੱਗਦੀ ਉਹ ਬੱਚੀ ਜਿੱਥੇ ਗਿਆਨੀ ਹਰਪ੍ਰੀਤ ਸਿੰਘ ਵਿਆਹਿਆ। ਇਹਨਾਂ ਦੇ ਵਿਆਹ ਨੂੰ ਹੋਏ ਤਾਂ ਮੁੱਦਤਾਂ ਹੋ ਗਈਆਂ, ਉਹ ਬੱਚੀ ਬਹੁਤ ਛੋਟੀ ਹੈ ਇਹਨਾਂ ਨਾਲ ਉਮਰ 'ਚ। ਜਦੋਂ ਇਹ ਬੇਟੀ ਮੁਕਤਸਰ ਵਿਆਹੀ ਗਈ, ਉਹ ਗੁਰਪ੍ਰੀਤ ਸਿੰਘ ਜਿਹੜਾ ਅੱਜ ਬੋਲਦਾ ਫਿਰਦਾ, ਉਹਨੂੰ ਸ਼ਰਮ ਆਉਣੀ ਚਾਹੀਦੀ ਹੈ। ਇਹਨੇ ਨੌਂ ਸਾਲ ਆਪਦੀ ਘਰ ਵਾਲੀ ਨਾਲ ਕੇਸ ਲੜਿਆ ਅਦਾਲਤ 'ਚ, ਉੱਥੇ ਨਹੀਂ ਇਹਨੇ ਕੋਈ ਲਾਂਛਨ ਲਾਇਆ। ਉਹ ਬੱਚੀਆਂ ਜਦੋਂ ਦੋ ਪੈਦਾ ਹੋ ਗਈਆਂ ਤੇ ਕਹਿੰਦਾ ਤੂੰ ਤਾਂ ਕੁੜੀਆਂ ਹੀ ਜੰਮਦੀ ਐ, ਇਹਨੂੰ ਮੁੰਡੇ ਦੀ ਭੁੱਖ ਸੀ, ਉਹਨੂੰ ਕੁੱਟਮਾਰ ਕਰਿਆ ਕਰੇ, ਬੜੀਆਂ ਪੰਚਾਇਤਾਂ ਹੋਈਆਂ, ਨੌਂ ਸਾਲ ਤੱਕ ਕੇਸ ਚੱਲਿਆ ਜੱਜ ਸਾਹਿਬ ਦੇ ਸਾਹਮਣੇ। ਨੌਂ ਸਾਲ ਮਤਲਬ ਹੁਣ ਹੋ ਗਏ ਮਤਲਬ ਉਹ ਕੁੜੀ ਦਾ ਤਲਾਕ ਹੋਏ ਨੂੰ, ਅਠਾਰਾਂ ਉੱਨੀ ਸਾਲਾਂ ਬਾਅਦ ਇਹਨੂੰ ਜਾਗ ਆਈ ਹੈ। ਜਾਗ ਵੀ ਤਾਂ ਆਈ ਹੈ ਦੋ ਦਸੰਬਰ ਤੋਂ ਬਾਅਦ, ਜਦੋਂ ਬਾਦਲ ਕਿਆਂ ਨੂੰ ਸਜ਼ਾ ਮਿਲਣੀ ਸੀ। ਅੱਛਾ, ਥੋੜੇ ਦਿਨਾਂ ਦੀ ਗੱਲ ਹੈ, ਦੋ ਚਾਰ ਦਿਨਾਂ ਦੀ, ਝੁੰਦਾ ਸਾਹਿਬ ਤੇ ਧਾਮੀ ਸਾਹਿਬ ਮਿਲ ਕੇ ਆਏ ਆਪਣੇ ਨੂੰ, ਗਿਆਨੀ ਜੀ ਨੂੰ, ਰਘਵੀਰ ਸਿੰਘ ਨੂੰ।
ਜੀ
ਉਹਨਾਂ ਨੂੰ ਪਤਾ ਵੀ Gaini Harpreet Singh ਹੀ ਨਹੀਂ ਸੂਤ ਆਉਂਦੇ, ਇਹਨਾਂ ਨੂੰ ਸੂਤ ਐਂ ਕਰੀਏ। ਫਿਰ ਉਹਦੇ ਸਾਡੂ ਨੂੰ ਜਿਹੜਾ ਉਹ ਕਹਿੰਦਾ ਸਾਡੂ, ਹੁਣ ਸਾਡੂ ਹੈ ਨਹੀਂ, ਕਿਉਂਕਿ ਉਹ ਬੱਚੀ ਆਪਦੇ ਘਰੇ ਵਸ ਰਸ ਰਹੀ ਹੈ, ਉਹਦਾ ਵਿਆਹ ਹੋਇਆ ਵੇ, ਉਹਦੇ ਗਾਂਹ ਬੱਚੇ ਹੈ।
ਬਿਲਕੁਲ
ਪਰ ਸ਼ਰਮ ਆਉਣੀ ਚਾਹੀਦੀ ਹੈ ਇਸ ਬਾਦਲ ਕੇ ਲਾਣੇ ਨੂੰ। ਇਹਨਾਂ ਨੇ ਸਿੱਖੀ ਨੂੰ ਇੱਕ ਕਲੰਕ ਹੋਰ ਲਾ ਲਿਆ, ਆਪਦੇ ਮੱਥੇ ਤੇ ਇੱਕ ਕਲੰਕ ਹੋਰ ਖੱਟ ਲਿਆ। ਸਿੱਖੀ ਤਾਂ ਚੜ੍ਹਦੀ ਕਲਾ 'ਚ ਸੀ ਤੇ ਰਹੂਗੀ, ਸਿੱਖ ਧਰਮ ਨੂੰ ਕੋਈ ਦੁਨੀਆ ਦੇ ਤਖਤੇ ਤੇ ਨੀਵਾਂ ਦਿਖਾਉਣ ਵਾਲਾ ਜੰਮਿਆ ਹੀ ਨਹੀਂ।
ਜੀ ਜੀ
ਇਹਨਾਂ ਨੇ ਕੀ ਕੀਤਾ, ਉਸ ਨੂੰ ਸਾਡੂ ਨੂੰ ਪੱਤਰਕਾਰ ਵੀ ਪ੍ਰੋਵਾਈਡ ਕਰਾਏ, ਉਹਨੂੰ ਕੋਈ ਪੈਸੇ ਦਿੱਤੇ, ਜੋ ਵੀ ਕੀਤਾ, ਪੱਤਰਕਾਰ ਵੀ ਪ੍ਰੋਵਾਈਡ ਕਰਾਏ, ਉਹ ਵੀ ਆਡੀਓ ਚੱਲ ਰਹੀ ਹੈ YouTube ਤੇ Facebook ਤੇ ਚੱਲੀ ਜਾਂਦੀ ਹੈ।
ਜੀ ਜੀ।
ਇਹਨਾਂ ਨੇ ਕੀ ਕੀਤਾ ਵੀ ਗਿਆਨੀ ਜੀ ਨੂੰ ਮਾਨਸਿਕ ਤੌਰ ਤੇ ਹੀ ਤਣਾਅ ਦੇ ਦਈਏ। ਅੱਛਾ, ਤੁਸੀਂ ਮੈਨੂੰ ਇਹ ਦੱਸੋ ਵੀ ਉਹ ਬੱਚੀ ਤੇ ਅੱਜ ਕੀ ਬੀਤਦੀ ਹੋਊਗੀ?
ਬਿਲਕੁਲ।
ਅੱਛਾ, ਉਹ ਬੱਚੀਆਂ ਦੋ ਪੈਦਾ ਹੋ ਗਈਆਂ, ਉਹਨੇ ਤਲਾਕ ਦਿੱਤਾ, ਉਹ ਬੱਚੀਆਂ ਆਪਦੀ ਨਾਨੀ ਦੇ ਘਰੇ ਰਹੀਆਂ। ਮੇਰੇ ਸਾਹਮਣੇ ਦੀ ਗੱਲ ਆ, ਮੇਰੇ ਗੁਆਂਢ 'ਚ ਤਾਂ ਘਰ ਆ, ਮੇਰੀਆਂ ਆਪਣੀਆਂ ਧੀਆਂ।
ਹਾਂਜੀ।
ਅੱਛਾ, ਉਹ ਪਰਿਵਾਰ ਘਰੋਂ ਆਰਥਿਕ ਤੌਰ ਤੇ ਇੰਨਾ ਮਜ਼ਬੂਤ ਨਹੀਂ ਸੀ। ਇਹ ਬੱਚੀਆਂ ਜਦੋਂ ਸੱਤ ਸੱਤ ਅੱਠ ਅੱਠ ਸਾਲਾਂ ਦੀਆਂ ਹੋ ਗਈਆਂ, Gaini Harpreet Singh ਨੇ ਗੋਦ ਲੈ ਲਈਆਂ, ਉਹ ਬੱਚੀਆਂ ਨੂੰ ਪੜ੍ਹਾਇਆ ਲਿਖਾਇਆ। ਵੱਡੀ ਬੇਟੀ ਤਾਂ ਅੱਜ ਅਠਾਰਾਂ ਸਾਲ ਦੀ ਹੈ।
ਜੀ
ਇਹ ਬੰਦੇ ਨੂੰ ਸ਼ਰਮ ਆਉਣੀ ਚਾਹੀਦੀ ਵੀ ਨਾਲੇ ਤਾਂ ਤੇਰੀਆਂ ਧੀਆਂ ਨੂੰ ਇੱਕ ਰਿਸਪੈਕਟੇਬਲ ਜ਼ਿੰਦਗੀ ਮਿਲੀ, ਵਧੀਆ ਪੜ੍ਹ ਲਿਖ ਰਹੀਆਂ, ਚੰਗੇ ਸਕੂਲਾਂ 'ਚ ਪੜ੍ਹ ਰਹੀਆਂ ਔਰ ਚੰਗੇ ਘਰਾਂ 'ਚ ਉਹਨਾਂ ਦੇ ਰਿਸ਼ਤੇ ਹੋਣਗੇ। Gaini Harpreet Singh ਨੇ ਉਹਨਾਂ ਨੂੰ ਬੱਚੀਆਂ ਨੂੰ ਅਪਣਾ ਲਿਆ। ਤੂੰ ਤਾਂ ਸਿੱਟਤੀਆਂ, ਤੂੰ ਤਾਂ ਜੰਮ ਕੇ ਸਿੱਟਤੀਆਂ, ਤੂੰ ਤਾਂ ਨਿਖਿੱਧ ਬੰਦਾ ਹੈ, ਤੂੰ ਪਿਓ ਹੋਵੇਂ ਤੇ ਨਾਲੇ ਜਿਸ ਔਰਤ ਨਾਲ ਤੂੰ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਦੁਆਲੇ ਲਾਵਾਂ ਲਈਆਂ ਸੀ, ਉਹਨੂੰ ਤੂੰ ਕੁੱਟਦਾ ਮਾਰਦਾ ਰਿਹਾ, ਫਿਰ ਜੇ ਤੂੰ ਛੱਡ ਵੀ ਦਿੱਤਾ ਤੇ ਫਿਰ ਤੈਨੂੰ ਹੱਕ ਕਿਹਨੇ ਦਿੱਤਾ?
ਜੀ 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 ਜੀ।
ਅੱਜ ਉਹ ਪਰਿਵਾਰ ਹੀ ਘਰੋਂ ਨਰਮ ਹੈ ਜਾਂ ਭਲੇ ਮਾਨਸ ਹੈ, ਨਹੀਂ ਤਾਂ ਇਹਨਾਂ ਨੂੰ ਕਰ ਦਿੰਦੇ ਉਹ ਸਿੱਧਾ ਵੀ ਤੈਨੂੰ ਕਿਹਨੇ ਅਧਿਕਾਰ ਦੇਤਾ?
ਹਾਂ, ਮਤਲਬ ਉਹ ਉਹਦਾ ਤਾਂ ਕੋਈ ਅਧਿਕਾਰ ਹੀ ਨਹੀਂ ਗਾ ਇਸ ਤਰ੍ਹਾਂ ਦਾ ਉਹਨਾਂ ਦੇ ਚਰਿੱਤਰ।
ਦੇਖੋ ਜੀ, ਜਦੋਂ ਤਲਾਕ ਹੋ ਗਿਆ, ਉਹ ਬੇਟੀ ਆਪਦੇ ਘਰੇ ਵਿਆਹੀ ਵਰੀ ਹੈ, ਉਹਦੇ ਬੱਚੇ ਅੱਗੋਂ, ਤੇ ਇਹਨਾਂ ਨੂੰ ਕਿਹਨੇ ਹੱਕ ਦੇਤਾ?
ਬਿਲਕੁਲ ਜੀ, ਬਿਲਕੁਲ ਜੀ ਜੀ ਬਿਲਕੁਲ
ਇਹ ਬਾਦਲ ਕਿਆਂ ਨੂੰ ਸੋਚਣਾ ਚਾਹੀਦਾ ਹੈ। ਇਹ ਸਿਆਸਤ ਪਿੱਛੇ ਇੰਨਾ ਪਾਪੜ ਵੇਲ ਰਹੇ ਆ, ਇਹਨਾਂ ਨੂੰ ਮਾਰ ਵੱਜਣੀ ਹੈ। ਗੁਰੂ ਗ੍ਰੰਥ ਸਾਹਿਬ ਮਹਾਰਾਜ ਤਾਂ ਵੱਜੀ ਵੀ ਹੈ ਇਹਨਾਂ ਨੂੰ, ਇਹਨਾਂ ਨੂੰ ਮਾਰ ਵੱਜਣੀ ਹੈ ਛੇਵੇਂ ਪਾਤਸ਼ਾਹ ਦੀ, ਜਿਨ੍ਹਾਂ ਬਾਰੇ ਆਮ ਤੌਰ ਤੇ ਮਸ਼ਹੂਰ ਆ ਛੇਵੇਂ ਪਾਤਸ਼ਾਹ ਬਾਰੇ ਕਿ ਉਹ ਮੇਰਾ ਜੋਸ਼ ਵਾਲਾ ਪੀਰ ਹੈ, ਰੋਹਲਾ ਛੱਟਮ ਪੀਰ ਬੈਠਾ ਗੁਰਭਾਰੀ। ਛੇਵੇਂ ਪਾਤਸ਼ਾਹ ਦੇ ਤਖਤ ਹੈ ਤੇ ਉਹਨਾਂ ਦੇ ਤਖਤਾਂ ਨਾਲ ਇਹਨਾਂ ਨੇ ਪੰਗਾ ਲਿਆ। ਇਹਨਾਂ ਦਾ ਹਸ਼ਰ ਬਹੁਤ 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 ਮਾੜਾ ਹੋਊਗਾ। ਸਿਆਸੀ ਸਜ਼ਾ ਤਾਂ ਇਹਨਾਂ ਨੂੰ ਮਿਲ ਹੀ ਰਹੀ ਹੈ। ਛੇ ਪਰਸੈਂਟ ਤੇ ਸਿਕੜ ਗਿਆ ਇਹਨਾਂ ਦਾ ਵੋਟ ਬੈਂਕ।
ਜੀ।
ਇੱਥੇ ਹੁਣ ਜਿਵੇਂ ਜਿੱਤੇ ਆ ਨਾ ਬਠਿੰਡੇ, ਇਹਨਾਂ ਨੂੰ ਪਤਾ ਜਾਂ ਰੱਬ ਨੂੰ ਪਤਾ ਵੀ ਕਿਹੜੇ ਹਾਲਾਂ ਨਾਲ ਇੱਕ ਇੱਕ ਘਰੇ ਇਹਨਾਂ ਨੇ ਕਾਰ ਦਿੱਤੀ ਹੈ।
ਜੀ ਜੀ
ਛੇ ਪਰਸੈਂਟ ਰਹਿ ਗਿਆ ਇਹਨਾਂ ਦਾ ਵੋਟ ਬੈਂਕ। ਸਾਰੇ ਲੋਕ ਅੱਜ ਮਤਲਬ ਸੋਸ਼ਲ ਮੀਡੀਆ ਇੱਕ ਇੱਕ ਗੱਲ ਇਹਨਾਂ ਦੀ ਸਾਹਮਣੇ ਆ ਜਾਂਦੀ ਹੈ। ਸਾਡੇ ਪੱਚੀ ਸਾਲ ਤੁਸੀਂ ਰਾਜ ਕੀਤਾ ਹੋਵੇ, ਸਾਡੇ ਬੱਤੀ ਬੱਤੀ ਸਾਲਾਂ ਤੋਂ ਸਿੰਘ ਜੇਲ੍ਹਾਂ 'ਚ ਪਏ ਆ, ਤੇ ਇਹੀ ਸੁਖਬੀਰ ਬਾਦਲ ਕਹਿੰਦੇ ਕਾਤਲ ਹਵਾਰਾ ਕੌਮ ਨੂੰ ਕੀ ਸੇਧ ਦੇਊਗਾ। ਹੁਣ ਤਾਂ ਜਦੋਂ ਕੋਈ ਗੱਲ ਕਹਿੰਦੇ ਆ, ਜੇ ਕਿਸਾਨਾਂ ਦੇ ਹੱਕ 'ਚ ਬੋਲਦੇ ਆ ਤੇ ਉਹ ਮੂਹਰੇ ਕਰ ਦਿੰਦੇ ਆ, ਇਹਨਾਂ ਦੀ ਚਲਾ ਦਿੰਦੇ ਆ ਲੋਕ ਵੀ ਇਹ ਕਹੀ ਜਾਂਦਾ ਸੀ ਨਾ ਨਾ ਬਿੱਲਾਂ ਦੇ ਹੱਕ 'ਚ ਕੀ, ਤੇ ਐਂ ਵੀ ਕਹਿੰਦਾ ਸੀ ਕਿਸਾਨਾਂ ਨੂੰ ਪੰਜਾਬ 'ਚ ਹੀ ਨੱਪ ਲਓ।
ਜੀ ਬਿਲਕੁਲ। ਪਹਿਲਾਂ ਹੱਕ 'ਚ ਬੋਲੇ ਬਿੱਲਾਂ ਦੇ। ਹਾਂ, ਨਕਸਲੀ ਵੀ ਕਹੇ ਇਹਨਾਂ ਨੇ ਕਿਸੇ ਟਾਈਮ।
ਹਾਂ ਹਾਂ, ਮੇਰੇ ਕਹਿਣ ਦਾ ਮਤਲਬ ਵੀ ਇਹਨਾਂ ਦਾ ਚਿਹਰਾ ਲੋਕਾਂ ਮੂਹਰੇ ਨੰਗਾ ਹੋ ਚੁੱਕਿਆ। ਇਹਨਾਂ ਨੇ ਆਪਦੀ ਟਰੋਲ ਆਰਮੀ, ਆਪਦਾ I T cell ਸਾਰਾ Gaini Harpreet Singh ਦੇ ਮਗਰ ਪਾਤਾ, ਪਰ ਸਾਰੀ ਦੁਨੀਆ ਉਹਨਾਂ ਦੇ ਕਰੈਕਟਰ ਨੂੰ, ਉਹਨਾਂ ਦੇ ਚਰਿੱਤਰ ਨੂੰ ਜਾਣਦੀ ਹੈ। ਬਹੁਤ ਸਤਿਕਾਰ ਹੈ। ਤੁਸੀਂ ਪੜ੍ਹੇ ਲਿਖੇ ਸਿਆਣੇ ਬੰਦੇ ਹੋ, ਸੂਝਵਾਨ ਹੋ, ਤੁਸੀਂ ਸਾਰਾ ਸੋਸ਼ਲ ਮੀਡੀਆ ਚੈੱਕ ਕਰੋ।
ਜੀ
ਅੱਜ ਲੱਖਾਂ ਲੋਕ ਉਹਨਾਂ ਦੇ ਨਾਲ ਖੜੇ ਨੇ ਤੇ ਇਹਨਾਂ ਨੂੰ ਦੁਰਫਿੱਟੇ ਮੂੰਹ ਭੇਜ ਰਹੇ ਨੇ। ਇੱਕ ਹੋਰ ਵੱਡੀ ਦੁਖਦਾਈ ਦੀ ਗੱਲ ਹੈ, ਅੱਜ ਸ਼ਹੀਦੀ ਹਫ਼ਤਾ ਚੱਲ ਰਿਹਾ।
ਇੱਕੀ ਦਸੰਬਰ ਅੱਜ ਹਾਲ ਕੀ ਹੈ, ਸਿੱਖ ਜਜ਼ਬੇ ਕੀ ਹੈ, ਜਜ਼ਬਾਤ ਕੀ ਹੈ, ਮਾਨਸਿਕ ਅਵਸਥਾ ਸਾਡੀ ਕੀ ਹੈ ਕਿ ਅੱਜ ਦੇ ਦਿਨ ਗੁਰੂ ਸਾਹਿਬ ਦਾ ਪਰਿਵਾਰ ਵਿਛੜਿਆ ਸਰਸਾ ਨਦੀ ਤੇ।
ਜੀ।
ਵੱਡੇ ਸਾਹਿਬਜ਼ਾਦੇ ਪੰਜ ਪਿਆਰੇ ਤੇ ਗੁਰੂ ਸਾਹਿਬ ਚਾਲੀ ਸਿੰਘਾਂ ਸਮੇਤ ਚਮਕੌਰ ਦੀ ਕੱਚੀ ਗੜ੍ਹੀ 'ਚ, ਤੇ ਛੋਟੇ ਸਾਹਿਬਜ਼ਾਦੇ ਗੰਗੂ ਪਾਪੀ ਤੇ ਮਾਤਾ ਗੁੱਜਰ ਕੌਰ ਮਤਲਬ ਅੱਜ ਕੰਮੂ ਮਾਸ਼ਕੀ ਦੇ ਰਹੇ ਤੇ ਅੱਜ ਉਹ ਗੰਗੂ ਪਾਪੀ ਦੇ ਨਾਲ ਹੈ।
ਜੀ।
ਅੱਜ ਦੇ ਦਿਨ ਪਰਿਵਾਰ ਵਿਛੜਿਆ। ਅੱਜ ਦੇ ਲੋਕ ਜਿਹੜੇ ਸਾਡੇ ਸਿੱਖ ਮਾਈਂਡਡ ਲੋਕ ਹੈ, ਬਹੁਤ ਥਾਵਾਂ ਤੇ ਲੱਖਾਂ ਲੋਕ ਅੱਜ ਧਰਤੀ ਤੇ ਪੂਰਾ ਮਹੀਨਾ ਪੈਣਗੇ, ਮਿੱਠਾ ਨਹੀਂ ਖਾਣਾ, ਕੋਈ ਸ਼ਗਨ ਵਿਹਾਰ ਨਹੀਂ ਕਰਨਾ, ਕੋਈ ਨਵੀਂ ਚੀਜ਼ ਨਹੀਂ ਖਰੀਦਣੀ। ਉਹਨਾਂ ਦੇ ਮਨਾਂ ਵਿੱਚ ਇੱਕ ਦੁੱਖ ਹੈ ਕਿ ਅੱਜ ਦੇ ਦਿਨ ਸਾਡੇ ਗੁਰੂ ਸਾਹਿਬਾਂ ਦਾ ਪਰਿਵਾਰ ਵਿਛੜ ਗਿਆ।
ਬਿਲਕੁਲ
ਕੀ ਸਿੱਖ ਕੌਮ ਤੇ ਅੱਜ ਅੱਜ ਮਤਲਬ ਘਟਨਾਵਾਂ ਵਾਪਰੀਆਂ, ਪਰ ਇਹਨਾਂ ਨੇ ਲੋਕਾਂ ਨੇ ਐਸੀ ਸ਼ਰਮ ਲਾਈ ਹੋਈ ਹੈ। ਬਾਦਲ ਕੇ ਲਾਣੇ ਨੇ, ਇਹਨਾਂ ਦੀ ਮਤਲਬ ਗੁੰਡਾ ਬ੍ਰਿਗੇਡ ਨੇ, ਸਾਰਾ IT cell, ਸਾਰਾ ਇਹਨਾਂ ਦਾ ਜਿਹੜਾ ਮਤਲਬ ਟਰੋਲ ਆਰਮੀ Gaini Harpreet Singh ਦੇ ਮਗਰ ਪਾਤੀ। ਇਹਨਾਂ ਨੂੰ ਇਹ ਵੀ ਸ਼ਰਮ ਲਹਿ ਗਈ ਕਿ ਅਸੀਂ ਪੁਰਾਤਨ ਅਕਾਲੀ ਦਲਾਂ ਅਕਾਲੀਆਂ ਦਾ ਸਾਡਾ ਕਿਹੋ ਜਿਹਾ ਵਿਰਸਾ ਸੀ ਜਾਂ ਕਿਹੋ ਜਿਹਾ ਉਹਨਾਂ ਦਾ ਵੇਸ਼ਭੂਸ਼ਾ ਸੀ ਜਾਂ ਉਹਨਾਂ ਦਾ ਸਾਰਾ ਸੀ ਕਿਵੇਂ ਦੇ। ਉਹ ਪਰਨਾ ਕਸ਼ਹਿਰਾ ਮੋਢੇ ਤੇ ਰੱਖਣਾ ਤੇ ਮੋਰਚਾ ਲਾ ਦੇਣਾ ਕਿਤੇ ਵੀ ਜਰਬ ਜਬਰ ਤੇ ਜ਼ੁਲਮ ਦੇ ਖਿਲਾਫ। ਔਰ ਇਹ ਕਿਹੋ ਜਿਹੇ ਅਕਾਲੀ ਆ, ਆਰਥਿਕ ਤੌਰ ਤੇ ਕਰੋੜਾਂ ਅਰਬਾਂ ਰੁਪਈਆ ਕਮਾ ਲਿਆ, ਸਿਆਸਤ ਧਰਮ ਦੀ ਨਹੀਂ ਕੀਤੀ, ਸਿਆਸਤ ਇਹਨਾਂ ਨੇ ਕੁਝ ਹੀ ਕੀਤੀ ਹੈ ਜਿੱਥੇ ਸਾਡੇ ਸਿੱਖ ਜਜ਼ਬਾਤਾਂ ਨੂੰ ਵੇਚਦੇ ਰਹੇ ਆ ਸੈਂਟਰ ਕੋਲੇ। ਨਹੀਂ ਤਾਂ ਅੱਜ ਸੈਂਟਰ ਦੀ ਕੀ ਜ਼ਰੂਰਤ ਪੈ ਜੇ ਸਾਡੇ ਬੰਦੀ ਸਿੰਘ ਰੱਖ ਜਾਣ। ਸਾਡਾ ਇੱਕ ਜਥੇਦਾਰ ਭਬਕ ਮਾਰਦਾ ਸੀ ਨਾ, ਜਿਹੜੇ ਪੁਰਾਤਨ ਜਥੇਦਾਰ ਹੋਏ ਆ, ਤੇ ਸੈਂਟਰ ਹਿੱਲ ਜਾਂਦਾ ਸੀ।
ਜੀ,
ਮੈਂ ਪਿਛਲੇ ਦਿਨ ਇੱਕ ਵੀਡੀਓ ਪਾਈ ਸੀ, ਅਕਾਲ ਤਖਤ ਸਾਹਿਬ ਦੇ ਜਥੇਦਾਰ ਦੀ ਪਾਵਰ ਅਮਰੀਕਾ ਦੇ ਰਾਸ਼ਟਰਪਤੀ ਤੋਂ ਵੀ ਜ਼ਿਆਦਾ ਸੀ। ਉਹਨਾਂ ਨੂੰ ਜੇ ਅੰਗਰੇਜ਼ ਸੱਦਦੇ ਸੀ ਨਾ, ਉਹ ਜਾਂਦੇ ਨਹੀਂ ਸੀ।
ਬਿਲਕੁਲ।
ਤੇ ਇਹਨਾਂ ਨੇ ਕੀ ਕਰਤਾ, ਆਪਦੇ ਨਿੱਜੀ ਹਿੱਤਾਂ ਲਈ ਉਹਨਾਂ ਨੂੰ ਵਰਤਦੇ ਰਹੇ। ਤੇ ਅੱਜ ਜਿਹੜਾ ਹਫਤਾ ਚੱਲ ਰਿਹਾ ਤੇ ਅੱਜ ਇਹਨਾਂ ਦਾ ਕੰਮ ਕੀ ਸੀ ਸ਼੍ਰੋਮਣੀ ਕਮੇਟੀ ਦਾ? ਲੋਕਾਂ ਨੂੰ ਜਾਗਰੂਕ ਕਰਦੇ, ਬੱਸਾਂ ਦੀਆਂ ਬੱਸਾਂ ਭਰ ਕੇ ਅੱਜ ਜਾ ਰਹੀਆਂ, ਚਮਕੌਰ ਸਾਹਿਬ ਸਭਾ ਲੱਗੀ ਹੋਈ ਹੈ, ਕੋਈ ਫਤਿਹਗੜ੍ਹ ਸਾਹਿਬ ਸਿੱਖ ਸੰਗਤਾਂ ਜਾ ਰਹੀਆਂ। ਤੇ ਇਹਨਾਂ ਨੇ ਕੀ ਕੰਮ ਵਿੱਢ ਰਿਹਾ? Gaini Harpreet Singh ਦੀ ਕਿਰਦਾਰਕੁਸ਼ੀ ਕਰੋ, ਉਹਦੇ ਸਾਡੂ ਨੂੰ ਪਤਾ ਨਹੀਂ ਕੋਈ ਪੈਸੇ ਦਿੱਤੇ ਆ, ਕਿਵੇਂ ਉਹਨੂੰ ਮਤਲਬ ਹੱਥਾਂ 'ਚ ਕੀਤਾ, ਤੇ ਉਹਨੂੰ ਵੀ ਨਰਕਾਂ ਦਾ ਭਾਗੀ ਬਣਾਤਾ ਇਹਨਾਂ ਨੇ।
ਅੱਛਾ, ਜਿਸ ਤਰ੍ਹਾਂ ਦੀ ਗੱਲ ਕਰ ਰਹੇ, ਸ਼ਹੀਦੀ ਦਿਨ ਚੱਲ ਰਹੇ ਆ, ਜਿੱਥੇ ਇੱਕ ਸ਼੍ਰੋਮਣੀ ਕਮੇਟੀ ਦਾ ਕੰਮ ਇਹ ਸੀ ਕਿ ਲੋਕਾਂ ਨੂੰ ਪ੍ਰੇਰਿਤ ਕਰਨ, ਸ਼ਹੀਦੀ ਦਿਨਾਂ ਬਾਰੇ ਜਾਣਕਾਰੀ ਦੇਣ, ਸ਼ਹੀਦੀ ਸਥਾਨਾਂ ਤੇ ਲੈ ਕੇ ਜਾਣ ਸੰਗਤ ਨੂੰ, ਇਹ ਅੱਜ ਬਾਦਲ ਪਰਿਵਾਰ ਨੂੰ ਬਚਾਉਣ ਤੇ ਲੱਗੀ ਹੋਈ ਹੈ ਸ਼੍ਰੋਮਣੀ ਕਮੇਟੀ ਉਹਨਾਂ ਦਿਨਾਂ 'ਚ।
ਲੱਗੀ ਹੋਈ ਹੈ, ਬਿਲਕੁਲ ਲੱਗੀ ਹੋਈ ਹੈ। ਤੁਸੀਂ ਇਹ ਦੇਖੋ ਵੀ ਸ਼੍ਰੋਮਣੀ ਕਮੇਟੀ ਦੇ ਜਿਹੜੇ ਤਿੰਨ ਮੈਂਬਰ ਹੈ, ਉਹਨਾਂ ਨੂੰ ਕੀ ਕੀ ਉਹ ਕਰ ਲੈਣਗੇ ਗਿਆਨੀ ਸਾਹਿਬ ਦੀ ਕੋਈ ਇਨਕੁਆਰੀ?
ਜੀ
ਇਨਕੁਆਰੀ ਕੀਤੀ ਤੇ ਬਿਨਾਂ ਪੰਦਰਾਂ ਦਿਨਾਂ ਲਈ ਮੁਅੱਤਲ ਕਰਤਾ।
ਜੀ।
ਸ਼੍ਰੋਮਣੀ ਕਮੇਟੀ ਦੇ ਮੈਂਬਰ ਕਿਵੇਂ ਬਣਦੇ ਆ, ਆਪਾਂ ਨੂੰ ਨਹੀਂ ਪਤਾ।
ਸਜ਼ਾ ਤਾਂ ਸਜ਼ਾ ਤਾਂ ਪਹਿਲੇ ਸੁਣਾਤੀ ਤੁਸੀਂ।
ਤੁਸੀਂ ਮੈਨੂੰ ਇਹ ਦੇਖੋ, ਆਪਾਂ ਨੂੰ ਨਹੀਂ ਪਤਾ ਮੈਂਬਰ ਕਿਵੇਂ ਬਣਦੇ ਆ।
ਬਿਲਕੁਲ
ਬੂਥ ਕੈਪਚਰਿੰਗ ਕਰਕੇ, ਸ਼ਰਾਬਾਂ ਵੰਡ ਕੇ। ਮੇਰੇ ਸਾਹਮਣੇ ਜੈਤੋ ਚ ਅੱਜ ਤੋਂ ਹੁਣ ਤਾਂ ਬਾਰਾਂ ਤੇਰਾਂ ਸਾਲ ਹੋ ਗਏ ਇਲੈਕਸ਼ਨ ਨਹੀਂ ਹੋਈ, ਬਾਰਾਂ ਤੇਰਾਂ ਸਾਲ ਪਹਿਲਾਂ ਮੇਰੇ ਸਾਹਮਣੇ ਸਰਸਵਤੀ ਕਾਲਜ ਵਿੱਚ ਬੂਥ ਕੈਪਚਰਿੰਗ ਹੋਈ, ਇਸੇ ਅਕਾਲੀ ਦਲ ਵੱਲੋਂ ਹੋਈ।
ਜੀ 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 ਬਿਲਕੁਲ
ਇਹਨਾਂ ਨੇ ਆਪਦਾ ਐਸਜੀਪੀਸੀ ਮੈਂਬਰ ਬਾਠ ਜਿਤਾਇਆ, ਮਤਲਬ ਡੋਡ ਪਿੰਡ ਤੋਂ ਸੀ ਆਪਣੇ ਬਾਜਵਾ ਸਾਹਿਬ, ਉਹਨਾਂ ਨੂੰ ਹਰਾਇਆ ਜਦੋਂ ਕੋਈ ਜਿੱਤੇ ਪਏ ਸੀ।
ਜੀ। ਗੱਦੀ ਜੀ।
ਇਹ ਜਿਹੜੇ ਮਤਲਬ ਇਹੋ ਜਿਹੇ ਹਰਬੇ ਵਰਤ ਕੇ ਐਸਜੀਪੀਸੀ ਮੈਂਬਰ ਬਣਦੇ ਆ, ਸ਼ਰਾਬਾਂ ਵੰਡ ਕੇ, ਬੂਥਾਂ ਦੇ ਕਬਜ਼ੇ ਕਰਕੇ, ਗੁੰਡੇ ਲਿਆ ਲਿਆ ਕੇ, ਉਹ ਬੰਦੇ ਅੱਜ ਸਾਡੇ ਜਥੇਦਾਰਾਂ ਦੀ ਇਨਕੁਆਇਰੀ ਕਰਨਗੇ? ਦੱਸੋ ਇਹ ਗੱਲ ਕਿੱਧਰ ਨੂੰ ਜਾਂਦੀ ਹੈ? ਇਹ ਜਥੇਦਾਰਾਂ ਦਾ ਵਕਾਰ ਘਟਾ ਰਹੇ ਆ, ਇਹਨਾਂ ਨੂੰ ਦੇਣੀਆਂ ਆਉਣਗੀਆਂ।
ਮਤਲਬ ਜਸਵਿੰਦਰ ਜੀ, ਪਹਿਲਾਂ ਵੀ ਇਹਨਾਂ ਦੀ ਹਾਲਾਤ ਮਾੜੇ ਤਾਂ ਹੀ ਹੋਏ ਆ, ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਇਹ ਉਲਟ ਭੁਗਤੇ ਆ। ਜਦੋਂ ਇਹਨਾਂ ਨੂੰ ਪਤਾ ਲੱਗ ਗਿਆ ਕਿ ਸੌਦਾ ਸਾਧ ਕਿਆਂ ਨੇ ਗੁਰੂ ਸਾਹਿਬ ਦੇ ਅੰਗਾਂ ਦੀ ਬੇਅਦਬੀ ਕੀਤੀ ਹੈ, ਫਿਰ ਉਸ ਗੱਲ ਨੂੰ ਇਹਨਾਂ ਨੇ ਲੁਕੋਇਆ। ਇਹ ਐਡੇ ਵੱਡੇ ਗੁਨਾਹਗਾਰ ਬਣੇ ਆ ਔਰ ਸਿੱਖਾਂ ਨੂੰ ਕੁੱਟਿਆ ਉਸ 'ਚ। ਜਗਤਾਰ ਸਿੰਘ ਰੋਡੇ ਲੰਡੇ ਤੋਂ ਪਿੰਡ ਤੋਂ ਸਿੱਖ ਸੀ, ਉਹਨੂੰ ਸੀਆਈ ਸਟਾਫ ਫੜ ਕੇ ਲੈ ਗਏ। ਮੇਰੇ ਪਤੀ ਸਰਦਾਰ ਕੁਲਦੀਪ ਸਿੰਘ, ਮੇਰਾ ਬੇਟਾ, ਸਾਰਾ ਦਿਨ ਸੀਆਈ ਸਟਾਫ ਦੇ ਬਾਹਰ ਮੂਹਰੇ ਬੈਠੇ ਰਹੇ। ਉਹ ਤਾਂ ਤਾਂ ਬਚ ਗਿਆ ਵੀ ਉਹਨੂੰ ਹਾਰਟ ਦੀ ਟਰਬਲ ਸੀ ਤੇ ਉਸ ਤੋਂ ਬਾਅਦ ਥੋੜੇ ਦਿਨਾਂ ਬਾਅਦ ਉਹਨਾਂ ਨੂੰ ਹਾਰਟ ਅਟੈਕ ਆ ਗਿਆ। ਜਿਹੜੇ ਮਤਲਬ ਬੁਰਜ ਜਵਾਹਰ ਸਿੰਘ ਵਾਲੇ ਗ੍ਰੰਥੀ ਸਿੰਘ ਸੀ, ਉਹਨਾਂ ਨੂੰ ਤਸ਼ੱਦਦ ਕੀਤਾ, ਉਹਨਾਂ ਦੀ ਪਤਨੀ ਨੂੰ ਤਸ਼ੱਦਦ ਕੀਤਾ। ਬੁਰਜ ਜਵਾਹਰ ਸਿੰਘ ਵਾਲੇ ਤੁਸੀਂ ਜਾ ਕੇ ਪੜਤਾਲ ਕਰੋ, ਦੋ ਤਿੰਨ ਸਿੱਖਾਂ ਦੇ ਇੰਨੀ ਕੁੱਟ ਪਈ ਵੀ ਅੱਜ ਉਹ ਚੱਲਣ ਫਿਰਨ ਤੋਂ ਅਸਮਰਥ ਹੈ। ਜਿਹੜਾ ਲੋਕਲ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਪ੍ਰਧਾਨ ਸੀ, ਉਹਨੂੰ ਮਤਲਬ ਇੰਨਾ ਤਸ਼ੱਦਦ ਕੀਤਾ ਗਿਆ। ਤੁਸੀਂ ਝੂਠੇ ਤਸ਼ੱਦਦ ਕਰੀ ਗਏ ਜਦੋਂ ਤੁਹਾਨੂੰ ਚਿੱਟੇ ਦਿਨ ਵਾਂਗੂ ਸਾਫ਼ ਸੀ। ਮੁੱਖ ਮੰਤਰੀ ਤੋਂ ਕੋਈ ਗੱਲ ਲੁਕੀ ਛਿਪੀ ਹੁੰਦੀ ਹੈ?
ਜੀ ਬਿਲਕੁਲ।
ਸਗੋਂ ਉਹਨਾਂ ਦਿਨਾਂ 'ਚ ਸੌਦਾ ਸਾਧ ਦੇ ਪੋਸਟਰਾਂ ਦੀ ਰਖਵਾਲੀ ਕਰਦੇ ਰਹੇ, ਸਿੱਖਾਂ ਨੂੰ ਕੁੱਟਦੇ ਰਹੇ।
ਅੱਛਾ, ਮੈਂ ਤੁਹਾਡੀ ਗੱਲ ਰੋਕਾਂ ਤਾਂ ਪ੍ਰਕਾਸ਼ ਸਿੰਘ ਬਾਦਲ ਕਿਸੇ ਟਾਈਮ ਇਹ ਵੀ ਕਹਿੰਦੇ ਰਹੇ ਸਟੇਜਾਂ ਤੋਂ ਵੀ ਸਾਨੂੰ ਤਾਂ ਕੀੜੀ ਤੁਰਦੀ ਵੀ ਦਿਖਦੀ ਹੈ, ਸਾਨੂੰ ਤਾਂ ਪੰਜਾਬ 'ਚ ਕੋਈ ਕੀੜੀ ਤੁਰਦੀ ਹੈ ਨਾ ਉਹ ਵੀ ਪਤਾ ਲੱਗਦਾ। ਤੇ ਫਿਰ ਕਿਵੇਂ ਉਹਨਾਂ ਨੂੰ ਇਹ ਨਹੀਂ ਸਮਝ ਆਇਆ ਵੀ ਬੇਅਦਬੀ ਕੌਣ ਕਰਵਾ ਗਿਆ?
ਸਭ ਪਤਾ ਸੀ ਇਹਨਾਂ ਨੂੰ, ਸਭ ਪਤਾ ਸੀ ਇਹਨਾਂ ਨੂੰ।
ਜੀ
ਤੁਸੀਂ ਕੁਲਤਾਰ ਸਿੰਘ ਸੰਧਵਾਂ ਜਿਹੜੇ ਅੱਜ ਸਪੀਕਰ ਹੈ ਇਹਨਾਂ ਦਾ ਵਿਧਾਨ ਸਭਾ ਦਾ, ਤੁਸੀਂ ਸਾਰੀ ਸਟੇਟਮੈਂਟ ਵੇਖਿਓ, ਵਿਧਾਨ ਸਭਾ 'ਚ ਇੱਕ ਇੱਕ ਗੱਲ ਲਿਖੀ ਪਈ ਹੁੰਦੀ ਹੈ, ਜਦੋਂ ਮਰਜ਼ੀ ਕਢਵਾ ਵੀ ਸਕਦੇ ਹੋ ਤੇ ਆਡੀਓ ਵੀ ਚੱਲ ਪੂਗੀ, ਵੀਡੀਓ ਹੈ।
ਜੀ ਜੀ ਜੀ
ਉਹ ਕਹਿੰਦੇ ਵੀ ਦੋ ਦਿਨ ਪਹਿਲਾਂ ਇਹਨਾਂ ਨੇ ਸਾਰੇ ਹਸਪਤਾਲ ਵਿਹਲੇ ਕਰਾ ਲਏ, ਜਿਹੜੇ ਕੋਈ ਮਰੀਜ਼ ਮਾੜੇ ਮੋਟੇ ਘੱਟ ਬਿਮਾਰ ਸੀ ਉਹਨਾਂ ਨੂੰ ਛੁੱਟੀਆਂ ਦੇਤੀਆਂ, ਜਿਹੜੇ ਕੋਈ ਨਰਸਾਂ ਡਾਕਟਰ ਨਹੀਂ ਹਾਜ਼ਰ ਸੀ ਉਹਨਾਂ ਨੂੰ ਹਾਜ਼ਰ ਕਰ ਲਿਆ।
ਜੀ ਜੀ
ਇਹਨਾਂ ਨੇ ਗਿਣ ਮਿੱਥ ਕੇ ਸਿੱਖਾਂ ਨੂੰ ਕੋਟਕਪੂਰੇ ਦੇ ਚੌਂਕ 'ਚ ਕੁੱਟਿਆ, ਗਿਣ ਮਿੱਥ ਕੇ। ਇੱਕ ਗ੍ਰਹਿ ਮੰਤਰੀ ਹੋਵੇ, ਉਹਦੇ ਮਤਲਬ ਗ੍ਰਹਿ ਮੰਤਰੀ ਦੇ ਹੁਕਮ ਤੋਂ ਬਿਨਾਂ ਤਾਂ ਗੋਲੀ ਚੱਲ ਨਹੀਂ ਸਕਦੀ, ਤੇ ਮੰਤਾਰ ਬਰਾੜ ਦੀ ਕੋਠੀ 'ਚ ਬੈਠ ਕੇ ਰਾਤ ਦੇ ਦੋ ਵਜੇ ਤੱਕ ਸੁਮੇਧ ਸੈਣੀ ਇਹਨਾਂ ਨਾਲ ਗੱਲਾਂ ਕਰਦਾ ਰਿਹਾ ਵੀ ਮੈਂ ਗੋਲੀ ਚਲਾਉਣੀ ਹੈ।
ਜੀ
ਕੀੜੀ ਚੱਲਦੀ ਦੀ ਗੱਲ ਹੈ। ਤੇ ਫਿਰ ਇਹ ਜਿਹੜੇ ਕਹਿੰਦੇ ਪੁਲਿਸ ਅਣਪਛਾਤੀ ਹੈ, ਕਹਿੰਦੇ ਪੁਲਿਸ ਅਣਪਛਾਤੀ ਹੁੰਦੀ ਹੈ।
ਜੀ ਬਿਲਕੁਲ।
ਫਿਰ ਇਹ ਸਾਰਾ ਕੁਝ ਚਿੱਟੇ ਦਿਨ ਵਾਂਗੂ ਸਾਫ਼ ਹੋ ਗਿਆ, ਕਲੇਰ ਵੀ ਸਾਹਮਣੇ ਆ ਗਿਆ, ਸਾਰਾ ਕੁਝ ਆ ਗਿਆ। ਜਿਹੜੇ ਤਾਂ ਮਤਲਬ ਚੋਰੀ ਕੀਤੀ ਸੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਸਰੂਪ, ਕਰਿਆਨੇ ਵਾਲੇ ਦੁਕਾਨਦਾਰ ਮਾਰਿਆ ਸਿੰਘਾਂ ਨੇ, ਉਹਦੀ ਘਰ ਵਾਲੀ ਨੂੰ ਤਾਂ ਇਹਨਾਂ ਨੇ ਅੱਜ ਪੁਲਿਸ, ਪੰਜਾਬ ਪੁਲਿਸ ਨੌਕਰੀ ਦਿੱਤੀ। ਸਾਡੇ ਸਿੱਖ ਰੁਪਿੰਦਰ ਜਸਵਿੰਦਰ ਵਰਗੇ ਜਿਨ੍ਹਾਂ ਦੀਆਂ ਢੂਈਆਂ ਤੋੜਤੀਆਂ, ਤੁਰੰਤ ਤੋਂ ਵੀ ਆਰੀ ਹੋਏ ਪਏ ਆ, ਅਪਾਹਜ ਕਰਤੇ।
ਅਪਾਹਜ ਕਰਤੇ ਹੋ।
ਇਹਨਾਂ ਨੂੰ ਸਾਰਾ ਪਤਾ ਸੀ, ਉਹੀ ਸਜ਼ਾ ਭੁਗਤ ਰਹੇ ਆ, ਉਹੀ ਮੰਨਿਆ ਉੱਥੇ ਜਾ ਕੇ। ਤੁਸੀਂ ਮੈਨੂੰ ਐਂ ਦੱਸੋ, ਜਸਵਿੰਦਰ ਜੀ ਮੰਨਣ ਚਾਹੁੰਦਾ ਵੀ ਮੁੱਖ ਮੰਤਰੀ ਨੂੰ ਨਾ ਪਤਾ ਲੱਗੇ?
ਅੱਛਾ ਬੀਬੀ ਜੀ, ਬਿਲਕੁਲ ਬਿਲਕੁਲ ਜੀ,
ਜੇ ਆਪਾਂ ਨੂੰ ਸਾਰਿਆਂ ਨੂੰ ਪਤਾ ਲੱਗ ਗਿਆ, ਸਾਰਿਆਂ ਨੇ ਹੁਣ ਉਹ ਤਾਂ ਬੱਚਾ ਬੱਚਾ ਦੱਸ ਰਿਹਾ, ਤੇ ਇਹਨਾਂ ਨੂੰ ਕਿਵੇਂ ਨਹੀਂ ਪਤਾ?
ਬੱਚਾ ਬੱਚਾ ਦੱਸ ਰਿਹਾ ਵੀ ਕੀ ਹੋਇਆ। ਬਿਲਕੁਲ, ਬੜਾ ਬੜੇ ਬੜੇ ਸਾਧਨ ਹੁੰਦੇ ਸਟੇਟ ਕੋਲੇ, ਬੜੇ ਸਾਧਨ ਹੁੰਦੇ ਆ।
ਤੇ ਸਿੱਖਾਂ ਨੂੰ ਕੁੱਟਣ ਦਾ ਤਾਂ ਬਹੁਤ ਪਤਾ ਸੀ ਇਹਨਾਂ ਨੂੰ। ਨਹੀਂ, ਸਿੱਖਾਂ ਨੂੰ ਕੁੱਟਣ ਦਾ ਤਾਂ ਬਹੁਤ ਪਤਾ ਸੀ ਇਹਨਾਂ ਨੂੰ।
ਬਿਲਕੁਲ ਬਿਲਕੁਲ। ਅੱਛਾ ਬੀਬੀ ਜੀ, ਗੱਲ ਕਰੀਏ ਗੁਰੂ ਨਾਨਕ ਸਾਹਿਬ ਦਾ ਸਿਧਾਂਤ ਹੈ ਸੋ ਕਿਉ ਮੰਦਾ ਆਖੀਏ ਜਿਤ ਜਮੇ ਰਾਜਾਨ, ਤੇ ਅਕਾਲੀ ਦਲ ਸਿੱਖ ਸਿਧਾਂਤਾਂ ਦੀ ਰਾਜਨੀਤੀ ਦੀ ਗੱਲ ਕਰਦਾ। ਹੁਣ ਜੇਕਰ ਆਪਾਂ ਥੋੜ੍ਹੇ ਦਿਨਾਂ 'ਚ ਦੇਖੀਏ, Jathedar gaini Harpreet Singh ਦਾ ਪਰਿਵਾਰ ਹੋ ਗਿਆ ਜੀ, ਬੀਬੀ ਕਿਰਨਜੀਤ ਕੌਰ ਹੋ ਗਏ, ਭਾਈ ਅਮਰੀਕ ਸਿੰਘ ਅਜਨਾਲਾ ਦੀ ਸੁਪੁੱਤਰੀ ਹੋ ਗਈ। ਅਕਾਲੀ ਦਲ ਲਗਾਤਾਰ ਔਰਤਾਂ ਤੇ ਟਰੋਲ ਕਰ ਰਿਹਾ ਤੇ ਬੀਬਾ Harsimrat kuar badal ਕਿਸੇ ਟਾਈਮ ਨੰਨੀ ਸ਼ਾਹ ਨਾਂ ਦੀ ਮੁਹਿੰਮ ਵੀ ਚਲਾਈ ਸੀ, ਉਹਨਾਂ ਦੀ ਚੁੱਪੀ ਨੂੰ ਕਿਸ ਤਰ੍ਹਾਂ ਦੇਖਦੇ ਹੋ ਤੁਸੀਂ?
ਦੇਖੋ ਜੀ, ਪਹਿਲੀ ਗੱਲ ਤਾਂ ਇਹ ਹੁਣ ਸਿੱਖ ਸਿਧਾਂਤਾਂ ਤੇ ਰਾਜਨੀਤੀ ਨਹੀਂ ਕਰਦੇ।
ਜੀ
ਪਿਛਲੇ ਸਮੇਂ 'ਚ ਇਹਨਾਂ ਨੇ ਮੋਗੇ ਇੱਕ ਕਾਨਫਰੰਸ ਕਿਹਾ ਕਿ ਕਰਕੇ ਕਹੀ ਸਾਡੀ ਪੰਜਾਬੀ ਪਾਰਟੀ ਹੈ, ਸਾਡੀ ਪੰਥਕ ਪਾਰਟੀ ਨਹੀਂ।
ਜੀ
ਇਹਨਾਂ ਦੇ ਦੋਗਲੇ ਕਿਰਦਾਰ ਹੈ। ਭਾਈ ਅਮਰੀਕ ਸਿੰਘ ਹੈ, ਅਜਨਾਲਾ ਨਹੀਂ ਹੈਗੇ, ਭਾਈ ਅਮਰੀਕ ਸਿੰਘ ਦੀ ਬੇਟੀ, ਭਾਈ ਅਮਰੀਕ ਸਿੰਘ ਚਾਨਣ ਹੈਗੇ, ਉਹ ਤਾਂ ਸਾਡੇ ਸਾਹਮਣੇ ਪਤਾ ਵੀ ਸੰਤ ਭਿੰਡਰਾਂ ਵਾਲਿਆਂ ਤੋਂ ਬਾਅਦ ਦੂਜੇ ਨੰਬਰ ਤੇ ਉਹਨਾਂ ਨੂੰ ਹੀ ਲੋਕ ਸਤਿਕਾਰ ਕਰਦੇ ਆ।
ਭਾਈ ਅਮਰੀਕ ਸਿੰਘ ਸਰ, ਚਲੋ ਗਿਆਨੀ ਸੰਤ ਕਰਤਾਰ ਸਿੰਘ ਭਿੰਡਰਾਂ ਵਾਲਿਆਂ ਦੇ ਪ੍ਰਜਾਤ।
ਹਾਂਜੀ ਹਾਂਜੀ ਹਾਂਜੀ। ਉਹ ਬੱਚੀ ਨੂੰ ਇਹ ਕੁਛ ਨਹੀਂ ਉਹਦਾ ਕਰ ਸਕਦੇ। ਇਹ ਬੇਸ਼ਰਮ ਲੋਕ ਹੈ, ਇਹਨਾਂ ਨੂੰ ਬਿਲਕੁਲ ਸ਼ਰਮ ਲੱਥੀ ਵੀ ਹੈ। ਇਹਨਾਂ ਦੇ ਬੀਬੀ ਕਿਰਨਜੀਤ ਕੌਰ ਦਾ ਵੀ ਕੁਛ ਨਹੀਂ ਵਿਗਾੜ ਸਕਦੇ, ਉਹ ਤਾਂ ਮਾਸਟਰ ਤਾਰਾ ਸਿੰਘ ਦੀ ਦੋਹਤੀ ਹੈ, ਬੀਬੀ ਰਜਿੰਦਰ ਕੌਰ ਦੀ ਪੁੱਤਰੀ ਹੈ। ਅੱਜ ਵੀ ਉਹਨਾਂ ਦਾ ਆਰਟੀਕਲ ਮਤਲਬ ਬਹੁਤ ਵੱਡਾ ਲੱਗਿਆ ਹੋਇਆ। ਉਹ ਇਹਨਾਂ ਨੂੰ ਗੁੰਡੇ ਕਹਿ ਕੇ ਸੰਬੋਧਨ ਕਰਦੀ ਹੈ, ਕਹਿੰਦੇ ਇਹਨਾਂ ਦੇ ਗੁੰਡੇ ਗਿੱਝੇ ਹੋਏ ਸੀ ਪਹਿਲਾਂ ਤੋਂ ਗੁੰਡਾਗਰਦੀ ਕਰਨ, ਹੁਣ ਇਹ ਜਥੇਦਾਰਾਂ ਤੇ ਗੁੰਡਾਗਰਦੀ ਕਰਨ ਲੱਗ ਗਈ।
ਜੀ ਜੀ।
ਇਹ ਗਿੱਝੇ ਹੋਏ ਆ ਪਹਿਲਾਂ ਤੋਂ ਹੀ। ਇਹ ਗੁੰਡਾ ਬ੍ਰਿਗੇਡ ਹੀ ਸੀ ਜਿਹੜਾ, ਉਹ ਇਹਨਾਂ ਦਾ ਆਪਦਾ ਹੀ ਸੁਮੇਧ ਸੈਣੀ ਸੀ, ਆਪਦਾ ਹੀ ਇਹਨਾਂ ਦਾ ਉਹ ਸੀਗਾ ਜਿਹੜਾ ਲਿਆਈ ਸੀ ਨਾ ਐਸਐਸਪੀ ਲੁਧਿਆਣੇ ਤੋਂ, ਨਾਂ ਵਿਸਰਿਆ ਪਿਆ ਮੈਨੂੰ ਉਹਦਾ, ਉਮਰਾ ਨੰਗਲ।
ਉਮਰਾ ਨੰਗਲ ਪਰਮਰਾਜ
ਇਹਨਾਂ ਦਾ ਆਪਦਾ ਹੀ ਗੁੰਡਾ ਬ੍ਰਿਗੇਡ ਹੈ, ਇਹ ਹੈ ਹੀ ਗੁੰਡੇ।
ਜੀ।
ਇਹਨਾਂ ਦੀ ਗੁੰਡਾ ਬ੍ਰਿਗੇਡ ਨੇ ਹੀ ਸਿੱਖਾਂ ਨੂੰ ਕੁੱਟਿਆ ਸੀ ਉੱਥੇ, ਨਹੀਂ ਤਾਂ ਇੱਕ ਸਹੀ ਪੁਲਿਸ ਅਫਸਰ ਤਾਂ ਇਹ ਕੰਮ ਨੂੰ ਹੱਥ ਹੀ ਨਹੀਂ ਪਾਉਂਦਾ। ਇਹ ਗੁੰਡੇ ਐ, ਗੁੰਡਾਗਰਦੀ ਕਰਨ ਹੁਣ ਤੱਕ ਗਿੱਝੇ ਵੇ ਸੀ, ਬੂਥਾਂ ਤੇ ਕਬਜ਼ੇ ਕਰਨੇ, ਸਾਡੇ ਸਾਹਮਣੇ ਕਬਜ਼ੇ ਹੋਏ ਐ, ਬੂਥਾਂ ਤੇ ਕਬਜ਼ੇ ਕਰਨੇ, ਗੁੰਡੇ ਲਿਆਉਣੇ, ਆ ਲੋਕਾਂ ਦੇ ਬੱਚਿਆਂ ਨੂੰ ਇਹ ਵਰਤਦੇ ਸੀ ਕਾਲਜਾਂ 'ਚ ਛੋਟੇ ਛੋਟੇ ਬੱਚਿਆਂ ਨੂੰ।
ਜੀ
ਤੁਸੀਂ ਮੈਨੂੰ ਇਹ ਦੱਸੋ, ਜਦੋਂ ਆਪਣੇ ਕੋਲ sikh ਸਟੂਡੈਂਟ ਫੈਡਰੇਸ਼ਨ ਵਰਗੀ ਇੱਕ ਘੈਂਟ ਜਥੇਬੰਦੀ ਹੋਵੇ ਤੇ ਫਿਰ ਐਸਓਆਈ ਬਣਾਈ ਇਹਨਾਂ ਨੇ ਇੱਕ ਗੁੰਡਿਆਂ ਦੀ।
ਜੀ,
ਮਤਲਬ ਮੈਂ ਸਾਰੇ ਬੱਚਿਆਂ ਨੂੰ ਮਾੜਾ ਨਹੀਂ ਕਹਿੰਦੀ, ਪਰ ਇਹਨਾਂ ਦੇ ਸ਼ੁਰੂ ਤੋਂ ਬਿਰਤੀ ਇਹੋ ਜਿਹੀ ਸੀ, ਪ੍ਰੇਰਿਤ ਕਰਨਾ ਬੱਚਿਆਂ ਨੂੰ, ਮਤਲਬ ਛੋਟੀ ਉਮਰ ਹੁੰਦੀ ਹੈ ਉਹਨਾਂ ਨੂੰ ਵੀ ਇਹ ਚੀਜ਼ਾਂ ਉਤਸ਼ਾਹਿਤ ਕਰਦੀਆਂ ਵੀ ਸਾਨੂੰ ਸਲੂਟ ਵੱਜਣ ਜਾਂ ਸਾਨੂੰ ਸਾਰੇ ਪਾਸੇ ਸਾਡੀ ਗੱਲ ਹੋਵੇ, ਪਰ ਇਹਨਾਂ ਦੇ ਰਿਜ਼ਲਟ ਬੜੇ ਮਾੜੇ ਹੁੰਦੇ।
ਬੱਚਿਆਂ ਨੂੰ ਉਧਰ ਨੂੰ ਪ੍ਰੇਰਿਤ ਕਰ ਰਹੇ ਨੇ।
ਮਿੱਡੂ ਖੇੜੇ ਨੂੰ ਇਹਨਾਂ ਨੇ ਵਰਤਿਆ, ਫਿਰ ਉਹ ਮਰਿਆ। ਇਹ ਇਹਨਾਂ ਦੇ ਤਾਂ ਸਾਰੇ ਕੁਝ ਲੋਕਾਂ ਨੂੰ ਪਤਾ ਹੀ ਹੈ ਵੀ ਕਿਹੋ ਜਿਹੇ ਸੀ, ਕਿਵੇਂ ਲੋਕਾਂ ਦੇ ਬੱਚਿਆਂ ਨੂੰ ਵਰਤਦੇ ਰਹੇ ਆ ਤੇ ਕਿਵੇਂ ਇਹਨਾਂ ਨੇ ਗੁੰਡੇ ਪੈਦਾ ਕੀਤੇ।
ਨਹੀਂ, ਜਿਹੜਾ ਬੀਬੀਆਂ ਬਾਰੇ ਗੱਲ ਕਰ ਰਹੇ ਸੀ ਤੁਸੀਂ, ਉਹਦੇ ਬਾਰੇ ਉਹ ਵੀ ਵੀ ਬੀਬਾ Harsimrat kuar badal ਕੋਈ ਇਸ ਤਰ੍ਹਾਂ ਦਾ ਕੋਈ ਆਪਣਾ ਕੋਈ ਇਹਦੇ ਸਪਸ਼ਟੀਕਰਨ ਦੇ ਰਹੇ, ਲਗਾਤਾਰ ਬੀਬੀਆਂ ਤੇ ਵਿਅੰਗ ਕੱਸ ਰਹੇ ਆ ਜੀ।
ਤੇ ਇਹਨਾਂ ਨੂੰ ਦੇਣੀਆਂ ਆਉਣਗੀਆਂ ਬਾਈ। ਬੀਬਾ ਹਰਸਿਮਰਤ ਕੌਰ ਕਹਿੰਦੇ ਮੈਂ ਨੰਨੀ ਛਾਂ, ਤੇ ਜੇ ਨੰਨੀ ਛਾਂ ਹੁੰਦੀ ਆ ਜਿਹਨੂੰ ਪਤਾ ਨਾ ਲੱਗਦਾ ਵੀ Gaini Harpreet Singh ਦੀ ਜਿਹੜੀ ਸਾਲੀ ਹੈ ਉਹ ਸਾਡੀ ਧੀ ਹੈ, ਜਾਂ ਭਾਈ ਅਮਰੀਕ ਸਿੰਘ ਦੀ ਬੇਟੀ ਉਹ ਸਾਡੀ ਭੈਣ ਹੈ।
ਜੀ ਬਿਲਕੁਲ
ਇਹ ਤਾਂ ਇਦੋਂ ਪਹਿਲਾਂ ਵੀ ਬੜੀਆਂ ਬੀਬੀਆਂ।
ਬਿਲਕੁਲ। ਅੱਛਾ, ਬੀਬੀ ਜਗੀਰ ਕੌਰ ਸ਼੍ਰੋਮਣੀ ਕਮੇਟੀ ਪ੍ਰਧਾਨ ਰਹੇ ਚੁੱਕੇ।
ਹਾਂ ਹਾਂ, ਤੁਹਾਡੀ ਗੱਲ ਮੈਂ ਹੁਣ ਜਵਾਬ ਦਿੰਨੀ ਆ।
ਹਾਂਜੀ ਹਾਂਜੀ
ਬੀਬੀ ਜਗੀਰ ਕੌਰ ਬਾਰੇ ਆਪਣੇ ਇੱਥੇ ਪੱਤਰਕਾਰ ਹੈ ਮਹਿੰਦੀ ਰੱਤਾ ਸਾਹਿਬ, ਉਹਨਾਂ ਨੇ ਧਾਮੀ ਸਾਹਿਬ ਨੂੰ ਫੋਨ ਲਾ ਲਿਆ ਕਿ ਭਾਈ ਦੋ ਦੋ ਤਿੰਨ ਗੱਲਾਂ ਤਾਂ ਹੋ ਗਈਆਂ, ਤੇ ਜਿਹੜਾ ਆਪਣਾ ਫੈਸਲਾ ਸੀ ਦੋ ਦਸੰਬਰ ਵਾਲਾ, ਉਹਦੇ ਵਿੱਚ ਇੱਕ ਸ਼ਰਤ ਇਹ ਵੀ ਸੀ ਕਿ ਸ਼੍ਰੋਮਣੀ ਬਾਦਲ ਦਲ ਨੇ, shiromniakalidal ਦੇ ਪ੍ਰਧਾਨ ਨੇ ਅਸਤੀਫਾ ਦੇਣਾ।
ਹਾਂਜੀ ਹਾਂਜੀ ਜੀ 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 ਅਸਤੀਫੇ ਦੇਣੇ ਜੀ
ਉਹ ਭੜਕ ਗਏ, ਕਹਿੰਦੇ ਬੀਬੀ ਜਗੀਰ ਕੌਰ ਕਹਿੰਦੇ ਆ ਕਿ ਧਾਮੀ ਸਾਹਿਬ ਗਏ ਤੇ ਫੈਸਲਾ ਤਾਂ ਹੱਕ 'ਚ ਲਿਖਵਾ ਲਿਆ।
ਜੀ
ਤੂੰ ਇੱਕ ਐਡਾ ਸੁਹਿਰਦ ਬੰਦਾ, ਐਡੇ ਸੁਹਿਰਦ ਅਹੁਦੇ ਤੇ ਹੈ, ਮਤਲਬ ਵਕਾਲਤ ਤੂੰ ਕੀਤੀ ਵੀ ਹੈ, ਚੰਗੀ ਸਿਆਣੀ ਉਮਰ ਦਾ, ਐਡੀ ਘਟੀਆ ਸ਼ਬਦਾਵਲੀ ਵਰਤੀ। ਹੁਣ ਮੈਂ ਤੁਹਾਡੇ ਕੈਮਰੇ ਰਾਹੀਂ ਕੀ ਦੱਸਾਂ?
ਬਿਲਕੁਲ ਜੀ।
ਮਤਲਬ ਇਹ ਲੋਕਾਂ ਨੇ ਸ਼ਰਮ ਹੀ ਲਾਈ ਵੀ ਇਹਨਾਂ ਨੂੰ। ਮੈਂ ਇੱਕ ਗੱਲ ਤੁਹਾਡੇ ਮਾਧਿਅਮ ਰਾਹੀਂ ਹੋਰ ਦੱਸਣਾ ਚਾਹੁੰਦੀ, ਪੂਜਾ ਦਾ ਧਾਨ ਖਾ ਖਾ ਕੇ ਇਹਨਾਂ ਦੀ ਬੁੱਧੀ ਭ੍ਰਿਸ਼ਟ ਹੋ ਚੁੱਕੀ ਹੈ।
ਪੂਜਾ ਦਾ ਧਾਨ, ਜਿੱਥੇ ਲੋਕ ਇੱਕ ਇੱਕ ਰੁਪਈਆ ਠੰਠਿਆ ਨਹੀਂ ਮੱਥਾ ਟੇਕਦੇ ਆ ਨਾ, ਉਹ ਪੂਜਾ ਦਾ ਧਾਨ ਖਾ ਕੇ ਇਹਨਾਂ ਦੀ ਬੁੱਧੀ ਭ੍ਰਿਸ਼ਟ ਹੋ ਗਈ।
ਜੀ।
ਫਿਰ ਜਿਹੜੀ ਬੀਬੀ ਹੈਗੀ ਰਾਜ ਲਾਲੀ ਗਿੱਲ, ਆਪਣੀ ਮਹਿਲਾ ਕਮਿਸ਼ਨ ਦੀ ਚੇਅਰਪਰਸਨ, ਉਹਨਾਂ ਨੇ ਇਹਨਾਂ ਨੂੰ ਖਿੱਚਿਆ ਵੀ ਹੈ।
ਮਹਿਲਾ ਕਮਿਸ਼ਨ ਜੀ ਜੀ।
ਇਹ ਤਾਂ ਬਹੁਤ ਬੇਸ਼ਰਮੀ ਤੇ ਉਤਰੇ ਆਏ ਹੋਏ ਆ, ਇਹਨਾਂ ਨੂੰ ਹੁਣ ਅੰਨੇ ਹੋਏ ਪਏ ਆ, ਪਾਗਲ ਤੇ ਅੰਨੇ, ਇਹਨਾਂ ਨੂੰ ਸੋਝੀ ਕੁਛ ਨਹੀਂ ਰਿਹਾ।
ਅੱਛਾ, ਬੀਬੀ ਜਗੀਰ ਬੀਬੀ ਜਗੀਰ ਕੌਰ ਪੰਜਾਬ ਦੇ ਵੱਡੇ ਆਗੂ ਆ, ਨਾਮਵਰ ਆਗੂ ਆ। ਜਦੋਂ ਬੀਬੀ ਜਗੀਰ ਕੌਰ ਬਾਰੇ ਇਹਨਾਂ ਦੀ ਇਹ ਮਾਨਸਿਕਤਾ ਹੈ ਤੇ ਆਮ ਔਰਤਾਂ ਬਾਰੇ ਕੀ ਮਾਨਸਿਕਤਾ ਹੋਊਗੀ ਇਹਨਾਂ ਦੀ?
ਸਾਰੀਆਂ ਔਰਤਾਂ ਨੂੰ ਇੱਕੋ ਰੱਸੇ ਬੰਨ੍ਹਦੇ ਆ। ਜੇ ਬੀਬੀ ਜਗੀਰ ਕੌਰ ਨੂੰ ਟਰੋਲ ਕਰਨ ਗਿੱਝੇ ਸੀ ਤਾਂ ਹੁਣ ਇਹ ਸਾਡੀਆਂ ਧੀਆਂ ਭੈਣਾਂ ਨੂੰ ਪੈ ਗਏ। ਹੁਣ ਜਿਹੜੀ ਗਿਆਨੀ ਹਰਪ੍ਰੀਤ ਸਿੰਘ ਦੀ ਸਾਲੀ, ਉਹ ਸਾਡੀ ਧੀ ਹੈ, ਸਾਡੇ ਜੈਤੋ ਦੀ ਧੀ ਹੈ, ਤੇ ਅਸੀਂ ਉਸ ਬੱਚੀ ਨੂੰ ਨਿੱਕੀ ਹੁੰਦੀ ਤੋਂ ਸਾਡੇ ਸਾਹਮਣੇ ਵੱਡੀ ਹੋਈ ਹੈ, ਸਾਡੇ ਸਾਹਮਣੇ ਵਿਆਹ ਹੋਏ, ਰੋਲੇ ਪਏ, ਮਤਲਬ ਉਹਨੂੰ ਕੁੱਟਮਾਰ ਕਰਦਾ ਸੀ ਵੀ ਬੇਟੀਆਂ ਹੀ ਜੰਮੀ ਜਾਂਦੀ ਹੈ।
ਜੀ ਬਿਲਕੁਲ।
ਤੇ ਇਹਨਾਂ ਨੇ ਇੱਕ ਮੈਨੂੰ ਐਂ ਦੱਸੋ ਵੀ ਉਹ ਲੱਭ ਕੇ ਕਿੱਥੋਂ ਲਿਆਂਦਾ ਉਹਨੂੰ, ਕਿਵੇਂ ਉਹਨੂੰ ਮਤਲਬ ਇਹਨਾਂ ਨੇ ਤਿਆਰ ਕੀਤਾ,
ਮਤਲਬ ਤੁਹਾਨੂੰ ਤਾਂ ਪਤਾ ਵੀ ਤੁਸੀਂ ਤਾਂ ਇੱਥੇ ਰਹੇ ਆ ਵੀ ਉਹ ਲੜਕੀ ਨਾਲ ਕਿੰਨਾ ਤਸ਼ੱਦਦ ਹੁੰਦਾ ਰਿਹਾ। ਚਲੋ ਉਹ ਉਹ ਵਿਅਕਤੀ ਜਿਹੜੀ ਮਾਨਸਿਕਤਾ ਦਾ ਹੈਗਾ, ਪਰ ਅਕਾਲੀ ਦਲ ਕੀ ਕਰ ਰਿਹਾ ਇਸ ਤਰ੍ਹਾਂ?
ਸਭ ਕੁਝ ਪਤਾ ਹੈ। ਅਕਾਲੀ ਦਲ ਦੀ ਆਪਾਂ ਨਿਖੇਧੀ ਤਾਂ ਹੀ ਕਰ ਰਹੇ ਹਾਂ ਜਸਵਿੰਦਰ ਜੀ, ਜੇ ਅਕਾਲੀ ਦਲ ਚੰਗਾ ਹੋਵੇ ਅੱਜ ਆਪਾਂ ਇੰਟਰਵਿਊ ਹੀ ਨਾ ਕਰ ਰਹੇ ਹੁੰਦੇ।
ਜੀ ਜੀ ਬਿਲਕੁਲ। ਜੀ ਜੀ ਬਿਲਕੁਲ।
ਇਹਨਾਂ ਦੀ ਤਾਂ ਸਾਰਾ ਅੱਜ ਸੋਸ਼ਲ ਮੀਡੀਆ ਭਰਿਆ ਪਿਆ, ਸਾਰੇ ਪਾਸੇ ਉਹਨਾਂ ਨੂੰ ਦੁਰਫਿੱਟੇ ਮੂੰਹ ਕਿਹਾ ਜਾ ਰਿਹਾ। ਇਹਨਾਂ ਨੇ ਇਕੱਲੀ ਉਸ ਬੱਚੀ ਨਾਲ ਨਹੀਂ ਮਤਲਬ ਕਿਰਦਾਰ ਕੁਸ਼ੀ ਕੀਤੀ, ਗਿਆਨੀ ਹਰਪ੍ਰੀਤ ਸਿੰਘ ਦੇ ਕਿਰਦਾਰ ਨੂੰ ਵੀ ਘਟਾਉਣ ਦੀ ਕੋਸ਼ਿਸ਼ ਕੀਤੀ ਹੈ। ਸਾਰੇ ਸੰਸਾਰ ਵਿੱਚ ਸਾਡੇ ਤਖਤਾਂ ਦੀ ਕੀ ਅਹਿਮੀਅਤ ਹੈ, ਛੇਵੇਂ ਪਾਤਸ਼ਾਹ ਨੇ ਤਖਤ ਸਾਜੇ ਦਿੱਲੀ ਦੇ ਤਖਤ ਨੂੰ ਟੱਕਰ ਦੇਣ ਲਈ। ਇਹ ਬਾਦਲ ਕਿਆਂ ਨੂੰ ਦੇਣੀਆਂ ਆਉਣਗੀਆਂ, ਪਹਿਲਾਂ ਇਹ ਭੁਗਤ ਰਹੇ ਆ ਨਾ, ਭੁਗਤ ਰਹੇ ਆ। ਹੁਣ ਇਹਨਾਂ ਨੂੰ ਕੋਈ ਮਤਲਬ ਇਹਨਾਂ ਦੀ ਕੋਈ ਟਿਕਟ ਨਹੀਂ ਲੈਣੀ ਚਾਹੁੰਦਾ, ਕੋਈ ਇਹਨਾਂ ਨੂੰ ਫਤਿਹ ਨਹੀਂ ਬੁਲਾਉਣੀ ਚਾਹੁੰਦਾ। ਤੁਸੀਂ ਇਹ ਦੇਖੋ ਵੀ ਇਸੇ ਸੁਖਬੀਰ ਬਾਦਲ ਨੂੰ ਮਿਲਣ ਵਾਸਤੇ ਲੋਕ ਕਿਵੇਂ ਤੜਫਦੇ ਹੁੰਦੇ ਸੀ, ਤੇ ਹੁਣ ਇਹ ਬੈਠਾ ਸੀ ਬਾਹਰ ਮੂਹਰੇ ਤੇ ਕੋਈ ਇਹਦੇ ਵੱਲ ਝਾਕਦਾ ਵੀ ਸੀ? ਤੁਸੀਂ ਵੀਡੀਓ ਵੇਖ ਲਓ ਕੱਢ ਕੇ, ਆਪਣੇ ਸਾਹਮਣੇ ਚੱਲੀਆਂ ਵੀ ਇਹ ਵੀਡੀਓ, ਕੋਈ ਵੇਂਹਦਾ ਵੀ ਨਹੀਂ ਸੀ ਇਹਦੇ ਬੰਨੀ।
ਬਿਲਕੁਲ ਬਿਲਕੁਲ
ਇਹਨਾਂ ਦੇ ਹਸ਼ਰ ਮਾੜੇ ਹੋਏ ਪਏ, ਪਰ ਇਦੋਂ ਵੀ ਮਾੜਾ ਹਸ਼ਰ ਇਹਨਾਂ ਦਾ ਹੋਊਗਾ ਜਾਣ ਬੁੱਝ ਕੇ। ਜਦੋਂ ਇਹ ਤੁਸੀਂ ਇਹ ਦੇਖੋ ਵੀ ਗਿਆਨੀ ਹਰਪ੍ਰੀਤ ਸਿੰਘ ਇੱਕ ਆਮ ਬੰਦਾ ਹੈ, ਇੱਕ ਤਖਤ ਦਾ ਜਥੇਦਾਰ ਹੋਵੇ ਤੇ ਛੇਵੇਂ ਪਾਤਸ਼ਾਹ ਦੀ ਸਜ਼ਾ ਨਾ ਮਿਲੂਗੀ ਇਹਨਾਂ ਨੂੰ? ਮਿਲੂਗੀ। ਤੁਸੀਂ ਇਹ ਲਿਖ ਲਓ, ਆਪਾਂ ਫਿਰ ਵੀ ਮੁਲਾਕਾਤ ਕਰਾਂਗੇ, ਇੰਟਰਵਿਊ ਕਰਾਂਗੇ, ਇਹਨਾਂ ਨੂੰ ਸਜ਼ਾਵਾਂ ਹੋਰ ਸਖਤ ਮਿਲਣਗੀਆਂ।
ਬਿਲਕੁਲ। ਅੱਛਾ, ਅਖੀਰ ਵਿੱਚ ਇੱਕ ਸਵਾਲ ਤੁਹਾਨੂੰ ਪੁੱਛਣਾ ਚਾਹੁੰਦਾ ਕਿ ਲੱਗਦਾ ਆਉਣ ਵਾਲੇ ਟਾਈਮ 'ਚ ਅਕਾਲੀ ਦਲ ਉੱਭਰੂਗਾ? ਕਿਉਂਕਿ ਬੜੇ ਪੰਜਾਬ ਦੇ ਲੋਕ ਇਸ ਤਰ੍ਹਾਂ ਵੀ ਗੱਲਾਂ ਕਰ ਰਹੇ ਨੇ, ਅਕਾਲੀ ਦਲ ਦੀ ਹੋਂਦ ਬੜੀ ਜ਼ਰੂਰੀ ਹੈ ਪੰਜਾਬ ਦੇ ਹਿੱਤਾਂ ਲਈ।
ਅਕਾਲੀ ਦਲ ਦੀ ਹੋਂਦ ਨਹੀਂ ਜ਼ਰੂਰੀ, ਖੇਤਰੀ ਪਾਰਟੀ ਦੀ ਹੋਂਦ ਜ਼ਰੂਰੀ ਹੈ।
ਜੀ
ਅਕਾਲੀ ਦਲ ਤੋਂ shiromniakalidal ਅੰਮ੍ਰਿਤਸਰ ਤਕੜਾ ਕਰੋ, ਤਕੜਾ ਹੋਵੇ ਜਾਂ ਸਾਡੇ ਸਿੱਖ ਲੋਕ ਤਕੜਾ ਕਰਨ।
ਜੀ ਜੀ ਜੀ
shiromniakalidalamritsar ਦੀ ਜਿਹੜੀ ਮਤਲਬ ਰਚਨਾ ਹੈ ਨਾ, ਉਹ ਸੰਤ ਗਿਆਨੀ ਬਾਬਾ ਜਰਨੈਲ ਸਿੰਘ ਖਾਲਸਾ ਭਿੰਡਰਾਂਵਾਲੇ ਦੇ ਪਿਤਾ ਜੋਗਿੰਦਰ ਸਿੰਘ ਨੇ ਅਕਾਲ ਤਖਤ ਸਾਹਿਬ ਤੇ ਕੀਤੀ ਸੀ, ਜਿਹਦੇ ਵਿੱਚ ਬਾਲਾ ਜੀ ਦੇ ਦਸਤਖਤ ਹੈ, ਕੈਪਟਨ ਅਮਰਿੰਦਰ ਸਿੰਘ ਦੇ ਦਸਤਖਤ ਹੈ, ਟੌਹੜਾ ਸਾਹਿਬ ਦੇ ਦਸਤਖਤ ਹੈ, ਸਿਮਰਨਜੀਤ ਸਿੰਘ ਮਾਨ ਦੇ ਦਸਤਖਤ ਹੈ।
ਜੀ।
ਬਾਕੀ ਸਾਰੇ ਛਾਲਾਂ ਮਾਰ ਗਏ। ਸਰਦਾਰ ਸਿਮਰਨਜੀਤ ਸਿੰਘ ਮਾਨ ਚਾਲੀ ਸਾਲਾਂ ਤੋਂ ਪਹਿਰਾ ਦੇ ਰਹੇ ਨੇ, ਚਾਲੀ ਸਾਲ ਤੋਂ।
ਤੁਹਾਨੂੰ ਲੱਗਦਾ ਵੀ ਲੋਕਾਂ ਨੂੰ ਕਿਤੇ ਨਾ ਕਿਤੇ ਖੇਤਰੀ ਪਾਰਟੀ ਵੱਲ ਆਉਣ ਦੀ ਲੋੜ ਹੈ?
ਖੇਤਰੀ ਪਾਰਟੀ ਦੀ ਤਾਂ ਲੋੜ ਹੈਗੀ ਆ ਪੰਜਾਬ ਨੂੰ, ਕਿਉਂਕਿ ਜਿਹੜੀ ਸਰਕਾਰ ਦਿੱਲੀ ਤੋਂ ਚੱਲਦੀ ਹੈ, ਚਾਹੇ ਉਹ ਭਾਜਪਾ ਹੈ, ਚਾਹੇ ਉਹ ਕੇਜਰੀਵਾਲ ਦੀ ਹੈ, ਚਾਹੇ ਉਹ ਹੈਗੀ ਕਾਂਗਰਸ, ਸਾਡਾ ਪੰਜਾਬ ਦਾ ਭਲਾ ਨਹੀਂ ਹੋ ਸਕਦਾ। ਸਾਡੇ ਪੰਜਾਬੀਆਂ ਦੇ ਬੜੇ ਮਸਲੇ ਆ, ਸਾਡੇ ਪੰਜਾਬ ਦੇ ਪਾਣੀ ਲੁੱਟੇ ਜਾ ਰਹੇ ਧੱਕੇ ਨਾਲ, ਸਾਡੇ ਪੰਜਾਬ ਦੇ ਡੈਮ ਹੈ ਜਿਹੜੇ, ਉਹਨਾਂ ਦਾ ਪ੍ਰਬੰਧ ਪੰਜਾਬ ਕੋਲ ਹੋਣਾ ਚਾਹੀਦਾ। ਸਾਡਾ ਚੰਡੀਗੜ੍ਹ ਸਾਡੇ ਤੋਂ ਖੋਹ ਲਿਆ, ਪੰਜਾਬੀ ਬੋਲਦੇ ਇਲਾਕੇ ਖੋਹ ਲਏ। ਸਾਡੇ ਪੰਜਾਬ ਦੇ ਬੜੇ ਮਸਲੇ ਆ, ਸਾਡੇ ਨੌਜਵਾਨ ਬੇਰੁਜ਼ਗਾਰ ਤੁਰੇ ਫਿਰਦੇ ਆ, ਸਾਡੇ ਨੌਜਵਾਨ ਪ੍ਰਵਾਸ ਕਰ ਰਹੇ ਆ, ਪੰਜਾਬ ਦੀਆਂ ਬੜੀਆਂ ਮਸਲੇ ਆ।
ਸਾਡੇ ਮਸਲੇ ਹੱਲ ਕਿਹਨੇ ਕਰਨੇ? ਸਾਡੀ ਖੇਤਰੀ ਪਾਰਟੀ ਨੇ, ਜਿਹੜੀ ਹੈ ਹੀ ਦਿੱਲੀ ਦੇ ਚਰਨਾਂ 'ਚ ਬਹਿੰਦੀ ਹੈ ਜਾਂ ਦਿੱਲੀ ਤੋਂ ਨਿਕਲੀ ਹੈ, ਉਹ ਕਿਉਂ ਕਰੂਗੀ ਸਾਡੇ ਮਸਲੇ ਹੱਲ?
ਕਿਤੇ ਨਾ ਕਿਤੇ ਲੱਗਦਾ ਤੁਹਾਨੂੰ ਵੀ ਅਕਾਲੀ ਦਲ ਜੇ ਕਿ ਬਾਦਲ ਪਰਿਵਾਰ ਨੂੰ ਪਾਸੇ ਕਰਕੇ ਚੱਲੇ ਤਾਂ ਸ਼ਾਇਦ ਅਕਾਲੀ ਦਲ ਮੁੜ ਲੀਹਾਂ ਤੇ ਆ ਸਕਦਾ?
ਬਾਦਲ ਪਰਿਵਾਰ ਤਾਂ ਰੱਬ ਕਰੇ ਲਾਂਭੇ ਹੋ ਹੀ ਜਾਵੇ ਤੇ ਫਿਰ ਅਕਾਲੀ ਦਲ ਤਾਂ, ਤੁਸੀਂ ਵੀ ਅਕਾਲੀ ਹੋ, ਮੈਂ ਵੀ ਅਕਾਲੀ ਹਾਂ।
ਜੀ।
ਮੇਰੇ ਘਰੇ ਤੱਕੜੀ ਦੇ ਅੱਜ ਤੋਂ ਪੰਜਾਹ ਸਾਲ ਪਹਿਲਾਂ ਸਾਟਨ ਦੇ, ਜਿਹਨੂੰ ਆਪਾਂ ਕਢਾਈ ਨਾਲ ਤੱਕੜੀ ਛਾਪੀ ਵੀ, ਉਹ ਝੰਡੇ ਪਏ ਨੇ। ਮੇਰੇ ਪਿਤਾ ਜੀ ਮਤਲਬ ਬਹੁਤ ਵੱਡੇ ਮਤਲਬ ਨਾਮਵਰ ਇਲਾਕੇ ਦੇ ਲੀਡਰ ਸੀਗੇ। ਸੰਤ ਫਤਿਹ ਸਿੰਘ ਮੰਤਾਰ ਦੇ ਪਿਤਾ ਜੀ ਨਾਲ, ਆਪਣੇ ਬਾਦਲ ਦੇ ਵੱਡੇ ਬਾਦਲ ਨਾਲ ਸਾਡੇ ਘਰੇ ਪੁਰਾਤਨ ਫੋਟੋਆਂ ਪਈਆਂ। ਆਪਣੇ ਜਥੇਦਾਰ ਸੀ ਜਿਹੜੇ ਖੁੱਡੀਆ ਸਾਹਿਬ, ਉਹਨਾਂ ਨਾਲ। ਮੇਰੇ ਕਹਿਣ ਦਾ ਮਤਲਬ ਅਸੀਂ ਸਾਰੇ ਅਕਾਲੀ ਹਾਂ, ਤੁਸੀਂ ਵੀ ਮੈਂ ਵੀ। ਮੇਰੇ ਪਿਤਾ ਜੀ ਨੇ ਪੰਜਾਬੀ ਮੋਰਚੇ ਵੇਲੇ ਜੇਲ੍ਹਾਂ ਕੱਟੀਆਂ, ਨੌਂ ਮਹੀਨੇ ਮੇਰੇ ਪਿਤਾ ਸਰਦਾਰ ਈਸਰ ਸਿੰਘ ਜੀ ਅੰਬਾਲਾ ਜੇਲ੍ਹ 'ਚ ਰਹੇ। ਆਪਣੇ ਪਿੰਕੀ ਡਾਕਟਰ ਦੇ ਚਾਚਾ ਜੀ ਸੀ, ਉਹਨਾਂ ਨਾਲ ਨਿਧੜਕ ਜੀ, ਹੋਰ ਪੰਜ ਚਾਰ ਸਿੱਖ, ਤੇ ਨੌਂ ਮਹੀਨੇ ਜੇਲ੍ਹ 'ਚ ਰਹੇ ਪੰਜਾਬੀ ਸੂਬੇ ਲਈ। ਤੇ ਬਹੁਤ ਮਤਲਬ ਉਹਨਾਂ ਦਾ ਜੀਵਨ ਸੰਘਰਸ਼ਮਈ ਸੀ। ਜੈਤੋ ਤੋਂ ਸਾਈਕਲ ਤੇ ਜਲੰਧਰ ਤੱਕ ਜਾਂਦੇ, ਹੱਥ ਨਾਲ ਲਿਖ ਕੇ ਲਾ ਕੇ ਆਉਂਦੇ ਸੀ ਪੋਸਟਰ ਗੱਡੀਆਂ ਤੇ, ਰੇਲ ਗੱਡੀਆਂ ਤੇ, ਕਿ ਸਾਰੇ ਇੰਡੀਆ 'ਚ ਸੰਦੇਸ਼ ਜਾਵੇ, ਹੱਥ ਕੜੀਆਂ ਸਾਡਾ ਗਹਿਣਾ, ਪੰਜਾਬੀ ਸੂਬਾ ਲੈਣਾ। ਅਸੀਂ ਸਾਰੇ ਅਕਾਲੀ ਸੀ।
ਜੀ ਜੀ।
ਅਸੀਂ ਵੀ ਚਾਹੁੰਦੇ ਹਾਂ ਵੀ ਅਕਾਲੀ ਦਲ ਦੀ ਚੜ੍ਹਦੀ ਕਲਾ ਹੋਵੇ, ਪਰ ਜੇ ਬਾਦਲ ਪਰਿਵਾਰ ਹੈ ਨਾ, ਇਹਨਾਂ ਲੋਕਾਂ ਨੇ ਧਰਮ ਤੇ ਸਿਆਸਤ ਨੂੰ ਰਲਗੱਡ ਕਰਤਾ। ਰਾਜ ਬਿਨਾਂ ਨਾ ਧਰਮ ਚਲੇ ਹੈ, ਧਰਮ ਬਿਨਾਂ ਸਭ ਦਲੇ ਮਲੇ ਹੈ। ਅਕਾਲ ਤਖਤ ਸਾਹਿਬ ਤੇ ਜਾਓ, ਦੋ ਨਿਸ਼ਾਨ ਸਾਹਿਬ ਹੈ, ਇੱਕ ਭਗਤੀ ਦਾ, ਇੱਕ ਸ਼ਕਤੀ ਦਾ। ਜਿਹੜਾ ਸ਼ਕਤੀ ਵਾਲਾ ਉਹ ਨੀਵਾਂ ਹੈ ਤੇ ਭਗਤੀ ਵਾਲਾ ਸਵਾ ਫੁੱਟ ਉੱਚਾ। ਇਹਨਾਂ ਲੋਕਾਂ ਨੇ ਆਪਦੇ ਰਾਜਸੀ ਮਫਾਦ ਹਾਸਲ ਕਰਨ ਲਈ ਸਾਡੇ ਧਰਮ ਨੂੰ ਵਰਤ ਰਹੇ ਹੈ, ਧਾਰਮਿਕ ਨੁਮਾਇੰਦਿਆਂ ਨੂੰ ਵਰਤ ਰਹੇ ਹੈ, ਧਾਰਮਿਕ ਸੰਸਥਾਵਾਂ ਨੂੰ ਵਰਤ ਰਹੇ ਹੈ। ਇਹਨਾਂ ਦੇ ਰਿਜ਼ਲਟ ਇਹਨਾਂ ਦੇ ਸਾਹਮਣੇ ਹੈ। ਬਾਦਲ ਕੇ ਲਾਣੇ ਨੂੰ ਤਾਂ ਰੱਬ ਕਰੇ ਸੱਚੇ ਪਾਤਸ਼ਾਹ ਇਹਨਾਂ ਨੂੰ ਬੇਅਦਬੀਆਂ ਦੀ ਵੀ ਸਜ਼ਾ ਮਿਲੇ, ਸਿੱਖਾਂ ਨੂੰ ਮਾਰਨ ਦੀ ਵੀ ਸਜ਼ਾ ਮਿਲੇ। ਜਿਹੜੇ ਕੋਹ ਕੋਹ ਕੇ ਮਾਰੇ ਹੈ, ਸਿੱਧਵਾ ਬੇਟ ਵਾਲਾ ਮੁੰਡਾ ਚੌੜ ਸਿੱਧਵਾਂ ਵਾਲਾ, ਉਹ ਵੀ ਇਹਨਾਂ ਦੇ ਮਤਲਬ ਖਾਤੇ 'ਚ ਹੀ ਹੈ। ਦਰਸ਼ਨ ਸਿੰਘ ਆਪਣੇ ਜਦੋਂ ਫੇਰੂਮਾਨ ਹੈ ਲੁਧਿਆਣੇ ਵਾਲੇ, ਜਿਹੜਾ ਵੀ ਕੁਛ ਇਹਨਾਂ ਨੇ ਕੀਤਾ ਸਾਰਾ ਇਹਨਾਂ ਨੂੰ ਦੇਣੀਆਂ ਆਉਣਗੀਆਂ। ਸਰਸਾ ਸਾਧ ਦੇ ਵੇਲੇ ਕਰਮਜੀਤ ਸੁਨਾਮ ਦੀ ਮੌਤ ਹੋਈ, ਸਾਰਾ ਕੁਛ ਇਹ ਬਾਦਲ ਕਿਆਂ ਨੂੰ ਦੇਣੀਆਂ ਆਉਣਗੀਆਂ। ਸਾਡਾ ਜਥੇਦਾਰ ਕੌਂਕੇ ਸ਼ਹੀਦ ਹੋਇਆ, ਉਹਦੇ ਲਈ ਇਹਨਾਂ ਨੇ ਕੁਛ ਨਹੀਂ ਕੀਤਾ। ਇਹ ਸਾਰਾ ਕੁਛ ਇਹਨਾਂ ਦੇ ਗੁਨਾਹ ਬੋਲਦੇ ਆ ਬਾਦਲ ਕਹਿੰਦੇ, ਤੇ ਹੁਣ ਵੀ ਇਹਨਾਂ ਨੂੰ ਸਜ਼ਾ ਬਹੁਤ ਤਕੜੀ ਮਿਲੂ, ਜਿਹੜੀ ਇਹਨਾਂ ਨੇ ਇੱਕ ਬੱਚੀ ਦਾ ਜੀਵਨ ਹਰਾਮ ਕਰ ਰਿਹਾ ਪਿਆ। ਜੇ ਕੋਈ ਹੁਣ ਥੋੜੇ ਮਤਲਬ ਸੈਂਸਿਟਿਵ ਜ਼ਿਆਦਾ ਹੋਵੇ ਤਾਂ ਕੁਝ ਵੀ ਵਾਪਰ ਸਕਦਾ।
ਬਿਲਕੁਲ ਜੀ।
ਸੋ ਮੈਂ ਕਹਿਣਾ ਚਾਹੁੰਦੀ ਆ, ਜਿਹੜੀ ਸਜ਼ਾ ਇਹਨਾਂ ਨੂੰ ਸਿਆਸੀ ਤੌਰ ਤੇ ਮਿਲੀ ਮਿਲੀ ਇਹਨਾਂ ਨੂੰ ਅਕਾਲ ਤਖਤ ਸਾਹਿਬ ਵੱਲੋਂ ਵੀ, ਹਰਗੋਬਿੰਦ ਸਾਹਿਬ ਵੱਲੋਂ ਵੀ, ਇੱਕ ਗੁੱਸੇ ਵਾਲੇ ਪੀਰ ਮੰਨਿਆ ਜਾਂਦਾ, ਰੋਹਲਾ ਪੀਰ, ਉਹਨਾਂ ਵੱਲੋਂ ਵੀ ਇਹਨਾਂ ਨੂੰ ਸਜ਼ਾ ਮਿਲੂਗੀ। ਤੁਸੀਂ ਦੇਖਦੇ ਜਾਈਓ, ਸਾਰਾ ਸੰਸਾਰ ਦੇਖ ਰਿਹਾ।
ਬੀਬੀ ਜੀ, ਤੁਸੀਂ ਸਾਨੂੰ ਇਸ ਅਹਿਮ ਗੱਲਬਾਤ ਲਈ ਸਮਾਂ ਦਿੱਤਾ, ਤੁਹਾਡਾ ਬਹੁਤ ਬਹੁਤ ਧੰਨਵਾਦ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।
ਸਾਹਿਬ ਵਾਹਿਗੁਰੂ। ਇਹ ਸਨ ਸਾਡੇ ਨਾਲ shiromniakalidal ਅੰਮ੍ਰਿਤਸਰ ਦੇ ਆਗੂ ਬੀਬੀ ਰਜਿੰਦਰ ਕੌਰ ਖਾਲਸਾ। ਇਸੇ ਤਰ੍ਹਾਂ ਦੀਆਂ ਖਬਰਾਂ ਲਈ ਤੁਸੀਂ ਜੁੜੇ ਰਹੋ Lok Rah TV ਨਾਲ।